ਕਿ ਮਾਨਸਿਕਤਾ ਲੋਕਾਂ ਦੀ ਜਦੋਂ ਤੱਕ ਨਹੀਂ ਬਦਲਦੀ, ਉਦੋਂ ਤੱਕ ਸਾਡੇ ਦੇਸ਼ ਦੇ ਵਿੱਚੋਂ ਦੀ, ਅਸੀਂ ਆਪਣੇ ਐਨਵਾਇਰਮੈਂਟ ਦੀ ਹੀ ਗੱਲ ਕਰ ਲਈਏ ਤਾਂ ਬਦਲਾਅ ਹੀ ਨਹੀਂ ਆਵੇਗਾ, ਕਿਉਂਕਿ ਜੋ ਪਹਿਲੇ ਦੇ ਦੌਰ ਦੇ ਨਾਲ ਜੇਕਰ ਕੰਪੈਰੀਜ਼ਨ ਕੀਤੀ ਜਾਵੇ ਤਾਂ ਅੱਜ ਕੱਲ੍ਹ ਦਾ ਦੌਰ ਇੰਨਾ ਕੁ ਬਦਲ ਚੁੱਕਿਆ ਕਿ ਅਸੀਂ ਰੋਜ਼ ਜੋ ਖਬਰਾਂ ਦੇਖਦੇ ਹਾਂ, ਅਸੀਂ ਸੁਣ ਕੇ ਪਰੇਸ਼ਾਨ ਹੋ ਜਾਂਦੇ ਹਾਂ ਕਿ ਆਖਰ ਅੱਜ ਕੱਲ੍ਹ ਸਮਾਂ ਕਿਹੋ ਜਿਹਾ ਆ ਗਿਆ।
ਜੋ ਲਾਲਸਾ ਤੇ ਸਵਾਰਥ ਅੰਦਰ ਵੱਧਦਾ ਚਲਾ ਜਾ ਰਿਹਾ ਹੈ, ਉਹਦੇ ਕਾਰਨ ਇਹ ਜਿਹੜੀ ਮਾਨਸਿਕਤਾ ਹੈ ਉਹ ਨੀਚੇ ਗਿਰਦੀ ਜਾ ਰਹੀ ਹੈ। ਹੁਣ ਛੋਟੀ ਛੋਟੀ ਗੱਲ ਨੂੰ ਵੀ ਬੰਦਾ ਬਹੁਤ ਵੱਡੇ ਆਪਣੇ ਦਿਲ ਤੇ ਲੈ ਲੈਂਦਾ ਹੈ।
ਰਿਸ਼ਤੇ ਸਾਡੀ ਜ਼ਿੰਦਗੀ ਦੇ ਵਿੱਚ ਧਰੋਹਰ ਹੁੰਦੇ ਨੇ। ਜਿਵੇਂ ਰਿਸ਼ਤਿਆਂ ਦੀ ਗੱਲ ਕੀਤੀ ਜਾਵੇ ਤਾਂ ਰਿਸ਼ਤੇ ਦੇ ਬਗੈਰ ਅਸੀਂ ਅਸੀਂ ਇਮੇਜਿਨ ਵੀ ਨਹੀਂ ਕਰ ਸਕਦੇ ਕਿ ਆਪਾਂ ਆਪਣੀ ਜ਼ਿੰਦਗੀ ਕਿਵੇਂ ਜੀਵਾਂਗੇ, ਕਿਉਂਕਿ ਮਾਪਿਆਂ ਦਾ ਰੋਲ ਹੋਵੇ, ਭਾਵੇਂ ਭੈਣ ਭਰਾਵਾਂ ਦਾ ਰੋਲ ਹੋਵੇ, ਆਂਢ ਗੁਆਂਢ ਦਾ, ਰਿਸ਼ਤੇਦਾਰ ਦਾ, ਜਿਹੜੇ ਚਾਚਾ ਤਾਇਆ ਹੁੰਦੇ ਨੇ, ਹਰ ਇੱਕ ਦਾ ਇੱਕ ਅਲੱਗ ਜੋ ਹੈ ਰੋਲ ਹੁੰਦਾ ਹੈ ਸਾਡੇ ਰਿਸ਼ਤੇ ਦੇ ਵਿੱਚ, ਸਾਡੇ ਆਪ ਦੀ ਜ਼ਿੰਦਗੀ ਦੇ ਵਿੱਚ। ਤਾਂ ਕਿਸ ਤਰੀਕੇ ਦੇ ਨਾਲ ਜਿਵੇਂ ਵੱਡਾ ਬਦਲਾਅ ਨਜ਼ਰ ਆ ਰਿਹਾ ਕਿ ਜੋ ਪਿਓ ਹੈ ਉਹ ਆਪਣੀ ਕੁੜੀ ਦਾ ਕਤਲ ਕਰ ਰਿਹਾ ਹੈ, ਭਾਵੇਂ ਮੁੰਡਾ ਹੋਵੇ ਆਪਣੀ ਮਾਂ ਦਾ ਜਾਂ ਆਪਣੇ ਪਿਓ ਦਾ ਕਤਲ ਕਰ ਰਿਹਾ।
ਅਗਰ ਤੁਸੀਂ ਸਿਰਫ ਦੂਜਿਆਂ ਨੂੰ ਮਿੱਧ ਕੇ, ਉਹਨਾਂ ਦੀ ਜ਼ਿੰਦਗੀ ਨੂੰ ਮਲੀਆਮੇਟ ਕਰਕੇ ਉਹਨਾਂ ਨੂੰ ਅਗਰ ਤੁਸੀਂ ਚੱਲਦੇ ਹੋ ਅੱਗੇ, ਤਾਂ ਫਿਰ ਰੱਬ ਤੁਹਾਨੂੰ ਸਜ਼ਾ ਦਿੰਦਾ ਹੈ। ਅੱਜ ਜੋ ਵੀ ਇਹ ਕਰਦੇ ਹੈਗੇ ਆ, ਉਹ ਕਿਹੜਾ ਸੁੱਖ ਹੈਗੇ ਆ ਆਪਣੇ ਜੀਵਨ ਦਾ? ਕੋਈ ਚਿੰਤਾ 'ਚ ਪਿਆ, ਕੋਈ ਆਪਣੇ ਡਿਪਰੈਸ਼ਨ 'ਚ ਪਿਆ।
ਕਿ ਬਜ਼ੁਰਗ ਹੋਣ ਤੇ ਹੀ ਸਾਨੂੰ ਸਪਿਰਚੁਅਲੀ ਕਨੈਕਟ ਹੋਣਾ ਚਾਹੀਦਾ ਹੈ ਜਾਂ ਸਾਨੂੰ ਜਿਵੇਂ ਤੁਸੀਂ ਤੀਹ ਦੀ ਉਮਰ ਦੇ ਵਿੱਚ ਚੇਂਜ ਤੁਹਾਡੀ ਜ਼ਿੰਦਗੀ ਦੇ ਵਿੱਚ ਆਇਆ ਸੀ ਉਦੋਂ ਵੀ ਹੋ ਸਕਦੇ ਆ? ਕਿਹੜਾ ਸਹੀ ਉਮਰ ਕੀ ਹੈ?
ਜਦੋਂ ਤੁਸੀਂ ਇਹ ਚੁਕੰਨੇ ਹੋ ਜਾਂਦੇ ਹੋ ਆਪਣੇ ਹੀ ਜੀਵਨ ਦੇ ਬਾਰੇ, ਫਿਰ ਤੁਸੀਂ ਸਹੀ ਰਾਹ ਪਕੜਨੇ ਸ਼ੁਰੂ ਕਰ ਦਿੰਦੇ ਹੋ।
ਹੂੰ
ਤਾਂ ਇਹ ਉਮਰ ਦਾ ਨਹੀਂ ਹੈ, ਇਹ ਤੁਹਾਡੇ ਅਨੁਭਵ ਹੈ, ਤੁਹਾਡਾ ਆਪਣਾ ਨਜ਼ਰੀਆ ਆਪਣੇ ਜੀਵਨ ਦੇ ਬਾਰੇ, ਆਪਣਾ ਦ੍ਰਿਸ਼ਟੀਕੋਣ ਹੈ ਕਿ ਮੈਂ ਕਿੱਦਾਂ ਦਾ ਜੀਵਨ ਜੀ ਕੇ ਮੈਨੂੰ ਕੀ ਮਿਲਿਆ ਤੇ ਹੁਣ ਮੈਨੂੰ ਕਿੱਦਾਂ ਦਾ ਜੀਵਨ ਜੀ।
ਕਿਉਂਕਿ ਯੂਥ ਨੂੰ ਸਪਿਰਚੁਅਲੀ ਕਨੈਕਟ ਕਿਵੇਂ ਹੋਣਾ ਨਹੀਂ ਪਤਾ, ਕਿਉਂਕਿ ਉਹ ਲਗਾਤਾਰ ਫੋਨ 'ਚ ਲੱਗੇ ਰਹਿੰਦੇ ਨੇ, ਸਵੇਰ ਉੱਠਦੇ ਨੇ, ਦੁਪਹਿਰ ਹੋਵੇ, ਰਾਤ ਹੋਵੇ, ਫੋਨ 'ਚ ਲੱਗੇ ਰਹਿੰਦੇ ਨੇ। ਤਾਂ ਜੇਕਰ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਅ ਲੈ ਕੇ ਆਉਣਾ ਹੈ ਤਾਂ ਬਦਲਾਅ ਕਿਵੇਂ ਲੈ ਕੇ ਆਉਣ, ਕਿਸ ਤਰੀਕੇ ਦੇ ਨਾਲ ਠਹਿਰਾਵ ਲੈ ਕੇ ਆਉਣ ਕਿ ਕਿਵੇਂ ਸ਼ਾਂਤੀ ਪਾਉਣੀ ਹੈਗੀ? ਤੇ ਤੁਸੀਂ ਜਾਂਦੇ ਜਾਂਦੇ ਦਰਸ਼ਕਾਂ ਨੂੰ ਟਿਪਸ ਤੇ ਕੁਝ ਜੋ ਟ੍ਰਿਕਸ ਨੇ ਉਹ ਦੱਸ ਦਿਓ। ਜਦੋਂ ਤੱਕ ਲੋਕਾਂ ਦੀ ਮਾਨਸਿਕਤਾ ਨਹੀਂ ਬਦਲਦੀ, ਉਦੋਂ ਤੱਕ ਸਾਡੇ ਦੇਸ਼ ਦੇ ਵਿੱਚੋਂ ਦੀ, ਦੁਨੀਆ ਦੇ ਵਿੱਚੋਂ ਦੀ, ਸਾਡੇ ਸਮਾਜ ਦੇ ਵਿੱਚੋਂ ਦੀ ਅਪਰਾਧ ਖਤਮ ਨਹੀਂ ਹੋਣਗੇ। ਸਤਿ ਸ਼੍ਰੀ ਅਕਾਲ, ਮੈਂ ਕਵਿਤਾ ਤੇ ਤੁਸੀਂ ਦੇਖ ਰਹੇ ਹੋ Hamdard T V। ਮਾਨਸਿਕਤਾ ਦੀ ਗੱਲ ਕਰਨੀ ਬੇਹੱਦ ਲਾਜ਼ਮੀ ਅੱਜਕੱਲ੍ਹ ਦੇ ਸਮਿਆਂ ਦੇ ਵਿੱਚ ਇਸ ਲਈ ਹੋ ਜਾਂਦੀ ਹੈ ਕਿਉਂਕਿ ਰੋਜ਼ਾਨਾ ਹੀ ਅਸੀਂ ਖਬਰ ਦੇਖਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਤੀ ਪਤਨੀ ਦਾ ਰਿਸ਼ਤਾ, ਜੋ ਕਿ ਪਵਿੱਤਰ ਰਿਸ਼ਤਾ ਹੁਣ ਤੱਕ ਮੰਨਿਆ ਜਾਂਦਾ ਸੀ, ਲੇਕਿਨ ਜਿਸ ਤਰੀਕੇ ਦੇ ਨਾਲ ਕਾਟੋ ਕਲੇਸ਼ ਚੱਲ ਰਹੇ ਨੇ, ਜਿਸ ਤਰੀਕੇ ਦੇ ਨਾਲ ਹੱਤਿਆ ਕੀਤੀ ਜਾ ਰਹੀ ਹੈ, ਤਾਂ ਹੁਣ ਲੋਕਾਂ ਦਾ ਵਿਸ਼ਵਾਸ ਲਗਾਤਾਰ ਇਸ ਰਿਸ਼ਤੇ ਤੋਂ ਉੱਠਦਾ ਹੋਇਆ ਨਜ਼ਰ ਆ ਰਿਹਾ ਹੈ। ਦੂਜੇ ਪਾਸੇ ਅਸੀਂ ਜੇਕਰ ਪੈਰੈਂਟਸ ਦੀ ਗੱਲ ਕਰ ਲਈਏ, ਭਾਵੇਂ ਬੱਚਿਆਂ ਦੀ ਗੱਲ ਕਰ ਲਈਏ, ਦੋਵਾਂ ਦੇ ਵਿਚਾਲੇ ਦੇ ਰਿਸ਼ਤੇ ਦੀ ਗੱਲ ਕਰ ਲਈਏ, ਤਾਂ ਉਹ ਵੀ ਜੋ ਹੈ ਉਸ ਦੇ ਵਿੱਚ ਵੀ ਟਕਰਾਅ ਦੀ ਸਥਿਤੀ ਦੇਖਣ ਨੂੰ ਮਿਲ ਰਹੀ ਹੈ। ਆਖਰ ਕਾਰਨ ਕੀ ਹੈ? ਪਹਿਲਾਂ ਅਜਿਹਾ ਦੌਰ ਕਿਉਂ ਨਹੀਂ ਸੀ ਦੇਖਣ ਨੂੰ ਮਿਲਿਆ, ਹੁਣ ਅਜਿਹਾ ਦੌਰ ਦੇਖਣ ਨੂੰ ਕਿਉਂ ਮਿਲ ਰਿਹਾ? ਕੀ ਆਖਰ ਕਾਰਨ ਹੈ? ਕਿਸ ਤਰੀਕੇ ਦੇ ਨਾਲ ਬਦਲਾਅ ਕੀਤਾ ਜਾ ਸਕਦਾ ਹੈ? ਤਮਾਮ ਜਿਹੜੇ ਮੁੱਦੇ ਹੈਗੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵਿਚਾਰ ਕਰਾਂਗੇ ਤੇ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਮੌਜੂਦ ਹੋਣਗੇ ਸਵਾਮੀ ਜੀ। ਜੀ ਹਾਂ, ਉਹੀ ਸਵਾਮੀ ਜੀ ਜਿਨ੍ਹਾਂ ਦੇ ਨਾਲ ਅਸੀਂ ਪਹਿਲਾਂ ਗੱਲਬਾਤ ਕੀਤੀ ਸੀ, ਬਹੁਤ ਪੋਜ਼ਿਟਿਵ ਜੋ ਉਹਨਾਂ ਦਾ ਵਾਈਬ ਸੀਗਾ ਉਹ ਉਹਨਾਂ ਨੇ ਦਿੱਤਾ ਸੀ, ਬਹੁਤ ਮੋਟੀਵੇਟ ਕੀਤਾ ਸੀ, ਬਹੁਤ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਸੁਝਾਅ ਦਿੱਤੇ ਸੀ ਕਿ ਕਿਸ ਤਰੀਕੇ ਦੇ ਨਾਲ ਬਦਲਾਅ ਕੀਤਾ ਜਾਵੇ, ਕਿਸ ਤਰੀਕੇ ਦੇ ਨਾਲ ਤੁਸੀਂ ਆਪਣਾ ਸਟ੍ਰੈਸ ਜੋ ਹੈ ਉਹ ਦੂਰ ਕਰ ਸਕਦੇ ਹੋ। ਤੁਹਾਨੂੰ ਦੱਸ ਦਵਾਂ, ਮੇਰੇ ਨਾਲ ਫਿਰ ਤੋਂ ਅੱਜ ਮੌਜੂਦ ਨੇ ਇਸ ਪ੍ਰੋਗਰਾਮ ਦੇ ਵਿੱਚ ਜੋ ਸਵਾਮੀ ਨੇ ਅਜੇ ਮੋਕਸ਼ਾ ਜੀ, ਜੋ ਕਿ ਲਗਾਤਾਰ ਹੀ ਲੋਕਾਂ ਨੂੰ ਸਹੀ ਰਾਹ ਦਿਖਾਉਂਦੇ ਨੇ, ਯਾਨੀ ਜੋ ਲੋਕ ਨੇ ਉਹਨਾਂ ਨੂੰ ਅਧਿਆਤਮਿਕ ਰਾਹ ਦੇ ਵੱਲ ਮੋੜਦੇ ਨੇ। ਉਹਨਾਂ ਦਾ ਸਟ੍ਰੈਸ ਹੋਵੇ, ਭਾਵੇਂ ਡਿਪਰੈਸ਼ਨ ਹੋਵੇ, ਭਾਵੇਂ ਹੋਰ ਵੀ ਚੀਜ਼ਾਂ, ਭਾਵੇਂ ਹੋਰ ਵੀ ਪ੍ਰੋਬਲਮਸ ਹੀ ਕਿਉਂ ਨਾ ਹੋਣ, ਉਹਨਾਂ ਨੂੰ ਦੂਰ ਕਰਦੇ ਨੇ। ਕਿਵੇਂ ਦੂਰ ਕਰਦੇ ਨੇ, ਕਿਹੋ ਜਿਹੀ ਪ੍ਰੋਬਲਮ ਉਹਨਾਂ ਦੇ ਕੋਲ ਔਰ ਆਉਂਦੀ ਹੈਗੀ, ਇਸ ਮੁਤਲਕ ਅਸੀਂ ਉਹਨਾਂ ਦੇ ਨਾਲ ਵਿਸਥਾਰਪੂਰਵਕ ਗੱਲ ਕਰਾਂਗੇ। ਫਿਲਹਾਲ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਪ੍ਰੋਗਰਾਮ ਅੱਗੇ ਵਧਾਉਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ ਹਾਂ ਸਵਾਮੀ ਜੀ, ਕਿਵੇਂ ਹੋ ਤੁਸੀਂ?
ਬਸ ਬੜੀਆ ਜੀ, ਕਿੱਦਾਂ ਹੋ?
ਵਧੀਆ ਸਰ, ਵਧੀਆ। ਤੇ ਸਵਾਮੀ ਜੀ, ਜਿਵੇਂ ਕਿ ਮੈਂ ਜ਼ਿਕਰ ਕੀਤਾ ਇੰਟਰੋਡਕਸ਼ਨ ਦੇ ਵਿੱਚ ਹੀ ਕਿ ਮਾਨਸਿਕਤਾ ਲੋਕਾਂ ਦੀ ਜਦੋਂ ਤੱਕ ਨਹੀਂ ਬਦਲਦੀ ਉਦੋਂ ਤੱਕ ਸਾਡੇ ਦੇਸ਼ ਦੇ ਵਿੱਚੋਂ ਦੀ, ਅਸੀਂ ਆਪਣੇ ਐਨਵਾਇਰਮੈਂਟ ਦੀ ਹੀ ਗੱਲ ਕਰ ਲਈਏ ਤਾਂ ਬਦਲਾਅ ਹੀ ਨਹੀਂ ਆਵੇਗਾ, ਕਿਉਂਕਿ ਜੋ ਪਹਿਲੇ ਦੇ ਦੌਰ ਦੇ ਨਾਲ ਜੇਕਰ ਕੰਪੈਰੀਜ਼ਨ ਕੀਤੀ ਜਾਵੇ ਤਾਂ ਅੱਜ ਕੱਲ੍ਹ ਦਾ ਦੌਰ ਇੰਨਾ ਕੁ ਬਦਲ ਚੁੱਕਿਆ ਕਿ ਅਸੀਂ ਰੋਜ਼ ਜੋ ਖਬਰਾਂ ਦੇਖਦੇ ਹਾਂ, ਅਸੀਂ ਸੁਣ ਕੇ ਪਰੇਸ਼ਾਨ ਹੋ ਜਾਂਦੇ ਹਾਂ ਕਿ ਆਖਰ ਅੱਜ ਕੱਲ੍ਹ ਸਮਾਂ ਕਿਹੋ ਜਿਹਾ ਆ ਗਿਆ। ਕੀ ਲੱਗਦਾ ਹੈ ਕਿ ਮਾਨਸਿਕਤਾ ਦੇ ਵਿੱਚ ਜੋ ਲੋਕਾਂ ਦੇ ਮਾਨਸਿਕਤਾ ਦੇ ਵਿੱਚ ਜੋ ਬਦਲਾਅ ਆ ਰਿਹਾ, ਆਖਰ ਇਸ ਦਾ ਕਾਰਨ ਕੀ ਹੈਗਾ ਆ? ਮਾਨਸਿਕਤਾ ਕਿਹੋ ਜੀ, ਤੁਸੀਂ ਵੀ ਜੋ ਹੈ ਲਗਾਤਾਰ ਤੁਹਾਡੇ ਤੱਕ ਵੀ ਜੋ ਸੰਗਤ ਨੇ ਪਹੁੰਚਦੇ ਹੈਗੇ ਆ ਤੇ ਉਹਨਾਂ ਦੇ ਜੋ ਜੋ ਉਹਨਾਂ ਦੇ ਵੱਲੋਂ ਤੁਹਾਨੂੰ ਸ਼ਿਕਾਇਤਾਂ ਜਾਂ ਪ੍ਰੋਬਲਮਸ ਦੱਸੀਆਂ ਜਾਣਦੀਆਂ ਹੋਣਗੀਆਂ, ਤਾਂ ਤੁਸੀਂ ਵੀ ਬਹੁਤ ਵਧੀਆ ਐਕਸਪੀਰੀਅੰਸ ਕੀਤਾ ਹੈਗਾ, ਤੇ ਮਾਨਸਿਕਤਾ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿਵੇਂ ਇਸ ਦਾ ਜੋ ਹੈ ਇਸ ਦੇ ਵਿੱਚ ਬਦਲਾਅ ਕੀਤਾ ਜਾ ਸਕਦਾ ਹੈ?
ਮੈਂ ਦੇਖ ਰਿਹਾ ਕਿ ਅ, ਸਾਰੇ ਆਪਾਂ ਦੇਖ ਰਹੇ ਹੈਗੇ ਆ ਕਿ ਜਿਹੜਾ ਮਨੁੱਖ ਦਾ ਰੁਝਾਨ ਹੈਗਾ ਉਹ ਜ਼ਿਆਦਾ ਜੋ ਹੈ ਨੈਗੇਟਿਵਿਟੀ ਵੱਲ ਜਾ ਰਿਹਾ।
ਹੂੰ
ਉਹ ਹਰ ਜ਼ਿੰਦਗੀ ਨੂੰ ਇੰਨੀ ਕੁ ਜਲਦੀ ਹੁਣ ਨੈਗੇਟਿਵ ਹੋ ਰਿਹਾ ਹੈ ਕਿ ਉਹ ਆਪਣੇ ਤੇ ਮਿਹਨਤ ਨਹੀਂ ਕਰਦਾ। ਉਹ 'ਚ ਬੜੇ ਹੋਰ ਵੀ ਕਾਰਨ ਹੈਗੇ ਆ ਕਿ ਜੋ ਇੱਕ ਮਾਹੌਲ ਬਣਦਾ ਜਾ ਰਿਹਾ ਸਮਾਜ ਦਾ ਆਪਣਾ, ਉਹਦੇ 'ਚ ਖਾਣ ਪੀਣ ਹੋ ਗਿਆ, ਕੰਪੀਟੀਸ਼ਨ ਹੋ ਗਿਆ, ਇੱਕ ਕੰਪੈਰੀਜ਼ਨ ਹੋ ਗਿਆ, ਅੱਜ ਪੈਸੇ ਕਮਾਉਣ ਦੀ ਜੋ ਇੱਕ ਹੋੜ ਅੰਦਰ ਹੋ ਗਈ, ਚੀਜ਼ਾਂ ਨੂੰ ਖਰੀਦਣ ਦੀ ਹੋੜ ਜੋ ਹੋ ਗਈ ਹੈ, ਤਾਂ ਇੱਕ ਜੋ ਲਾਲਸਾ ਤੇ ਸਵਾਰਥ ਅੰਦਰ ਵੱਧਦਾ ਚਲਾ ਜਾ ਰਿਹਾ ਹੈ, ਉਹਦੇ ਕਾਰਨ ਇਹ ਜਿਹੜੀ ਮਾਨਸਿਕਤਾ ਹੈ ਉਹ ਨੀਚੇ ਗਿਰਦੀ ਜਾ ਰਹੀ ਹੈ।
ਜੀ।
ਹੁਣ ਛੋਟੀ ਛੋਟੀ ਗੱਲ ਨੂੰ ਵੀ ਬੰਦਾ ਬਹੁਤ ਵੱਡੇ ਆਪਣੇ ਦਿਲ ਤੇ ਲੈ ਲੈਂਦਾ ਹੈ ਤੇ ਤੇ ਕਰਕੇ ਹੀ ਉਹ ਇੰਨਾ ਕੁ ਗੁੱਸਾ ਆਕਰੋਸ਼ ਦੇ ਅੰਦਰ ਭਰਦਾ ਚਲਾ ਜਾਂਦਾ ਕਿ ਉਹ ਸਹੀ ਗਲਤ ਕੀ ਕਰਦਾ ਹੈ ਉਹਨੂੰ ਇਹਦੀ ਵੀ ਪਹਿਚਾਨ ਹੁਣ ਨਹੀਂ ਰਹਿੰਦੀ।
ਹੂੰ ਹੂੰ
ਉਹ ਕਰਨ ਤੋਂ ਬਾਅਦ ਹੀ ਉਹਨੂੰ ਸ਼ਾਇਦ ਹੋਸ਼ ਆਉਂਦਾ ਕਿ ਆਹ ਮੈਂ ਕੀ ਕਰ ਬੈਠਾ ਜ਼ਿੰਦਗੀ 'ਚ, ਲੇਕਿਨ ਕਰਨ ਤੋਂ ਪਹਿਲਾਂ ਉਹ ਇੰਨੀ ਉਹਦੀ ਸੋਚ ਨਹੀਂ ਕੰਮ ਕਰ ਰਹੀ ਕਿ ਮੈਨੂੰ ਇਹ ਕਰਨਾ ਚਾਹੀਦਾ ਹੈ ਜਾਂ ਮੈਂ ਕੀ ਕਰਨ ਜਾ ਰਿਹਾ, ਮੈਂ ਕੁਦਰਤ ਦੇ ਨਿਯਮਾਂ ਦੇ ਵਿਰੁੱਧ ਜਾ ਰਿਹਾ ਕਿ ਇਹੀ ਬਸ ਮਾਨਸਿਕਤਾ ਉਹ ਗਿਰਦੀ ਚਲੀ ਜਾ ਰਹੀ ਹੈ।
ਜੀ।
ਇਹ ਨਹੀਂ ਹੈ ਕਿ ਉਹ ਉਸ ਬੰਦੇ ਦੀ ਮਾਨਸਿਕਤਾ ਗਿਰਦੀ ਹੈ ਤੇ ਉਹੀ ਸਫਰ ਕਰ ਰਿਹਾ, ਜਿਹੜੇ ਉਹਦੇ ਆਸ-ਪਾਸ ਦੇ ਹੈ, ਜਿਹੜੇ ਉਹਦੇ ਪਰਿਵਾਰ ਦੇ ਸਦੱਸਿਆ ਹੈ, ਉਹਦੇ ਸਮਾਜ ਦੇ ਜੋ ਹੈ, ਜੋ ਦੋਸਤ ਹੈ, ਉਹ ਵੀ ਸਾਰੇ ਫਿਰ ਸਫਰ ਕਰਦੇ ਉਹਦੇ ਨਾਲ, ਕਿ ਨੈਗੇਟਿਵਿਟੀ ਤਾਂ ਫਿਰ ਉਹਨਾਂ ਤੋਂ ਹੀ, ਉਹ ਸ਼ਿਕਾਰ ਤਾਂ ਉਹ ਉਹਦੇ ਉਹੀ ਹੁੰਦੇ ਆ ਨਾ। ਤੇ ਇਸੇ ਲਈ ਕਿ ਆਪਣੇ ਆਪ ਨੂੰ ਹਮੇਸ਼ਾ ਚੈੱਕ ਕਰਨਾ ਕਿ ਮੈਂ ਕਿਸ ਔਰ ਜਾ ਰਿਹਾ, ਮੇਰੀ ਸੋਚ ਕਿਸ ਦੀ ਹੈ ਔਰ ਮੈਨੂੰ ਕਿਸ ਔਰ ਜਾਣਾ ਚਾਹੀਦਾ ਹੈ।
ਹੂੰ
ਤੋ ਇਸ ਕਰਕੇ ਆਪਣੀ ਮਾਨਸਿਕਤਾ ਹੀ ਮੇਨ ਰਹਿ ਗਈ। ਹੁਣ ਜਿਹੜੀ ਸੋਚ ਹੈ ਆਪਣੀ, ਉਹਨੂੰ ਪੋਜ਼ਿਟਿਵ ਰੱਖਣਾ ਹੀ ਪਏਗਾ, ਨਹੀਂ ਤਾਂ ਮਾਹੌਲ ਹੋਰ ਖਰਾਬ ਹੁੰਦਾ ਹੀ ਚਲਾ ਜਾਏਗਾ।
ਹੂੰ ਅਸੀਂ ਦਿਨੋਂ ਦਿਨ ਦੇਖਦੇ ਆ ਕਿ ਲਗਾਤਾਰ ਮਾਹੌਲ ਖਰਾਬ ਹੋ ਰਿਹਾ ਹੈ ਤੇ ਕਿਤੇ ਨਾ ਕਿਤੇ ਇਹ ਵੀ ਗੱਲ ਕਹੀ ਜਾ ਸਕਦੀ ਹੈ ਸਵਾਮੀ ਜੀ ਕਿ ਜਿਵੇਂ ਮਾਈਂਡ ਹੈ ਸਾਡਾ, ਮਾਈਂਡ ਸਾਨੂੰ ਕੰਟਰੋਲ ਕਰ ਰਿਹਾ, ਪਰ ਸਾਨੂੰ ਨਹੀਂ ਪਤਾ ਕਿ ਮਾਈਂਡ ਨੂੰ ਕੰਟਰੋਲ ਕਿਵੇਂ ਕਰਨਾ। ਸਗੋਂ ਸਾਨੂੰ ਮਾਈਂਡ ਨੂੰ ਕੰਟਰੋਲ ਕਰਨਾ ਚਾਹੀਦਾ, ਲੇਕਿਨ ਲੋਕਾਂ ਨੂੰ ਇਸ ਦੀ ਜੋ ਹੈ ਤਰੀਕੇ ਹੀ ਨਹੀਂ ਪਤਾ ਕਿ ਕਿਵੇਂ ਆਪਣੇ ਮਾਈਂਡ ਨੂੰ ਕੰਟਰੋਲ ਕਰੀਏ। ਤੇ ਮਾਈਂਡ ਦੇ ਵਿੱਚ ਜੋ ਵੀ ਸੋਸ਼ਲ ਮੀਡੀਆ ਤੋਂ ਸਿੱਖ ਰਹੇ ਨੇ, ਜੋ ਵੀ ਆਂਢ ਗੁਆਂਢ ਤੋਂ ਸਿੱਖ ਰਹੇ ਨੇ, ਉਹ ਚੀਜ਼ ਮਾਈਂਡ ਦੇ ਵਿੱਚ ਜਾ ਰਹੀ ਤੇ ਉਹੀ ਚੀਜ਼ ਉਹ ਕਰ ਰਹੇ ਨੇ ਤੇ ਕੰਟਰੋਲ ਨਹੀਂ ਕਰ ਰਹੇ ਆਪਣੇ ਮਾਈਂਡ ਨੂੰ।
ਦੇਖੋ, ਮਨ ਨੂੰ ਕੰਟਰੋਲ ਕਰਨ ਲਈ ਤੁਹਾਨੂੰ ਮਨ ਤੇ ਕੰਮ ਕਰਨਾ ਪਏਗਾ। ਤੇ ਮਨ ਤੇ ਕੰਮ ਕਰਨਾ, ਮਨ ਜੋ ਕਹਿੰਦਾ ਹੈ, ਅਗਰ ਮਨ ਕੋਈ ਬੁਰੀ ਆਦਤ ਦਾ ਸ਼ਿਕਾਰ ਹੈ ਔਰ ਮਨ ਸਾਨੂੰ ਅੰਦਰੋਂ ਧੱਕੇ ਮਾਰਦਾ ਹੈ, ਅਸੀਂ ਮਨ ਨਾਲ ਲੜਦੇ ਤਾਂ ਹੈ ਨਹੀਂ, ਉੱਥੇ ਕੋਈ ਅੰਕੁਸ਼ ਤਾਂ ਲਗਾਉਂਦੇ ਨਹੀਂ।
ਹੂੰ
ਅਸੀਂ ਉਹਦੀ ਗੱਲ ਜਦੋਂ ਮੰਨਦੇ ਚਲੇ ਜਾਂਦੇ ਹਾਂ, ਅਸੀਂ ਉਹ ਕਰਦੇ ਚਲੇ ਜਾਂਦੇ ਹਾਂ ਜੋ ਸਾਨੂੰ ਨਹੀਂ ਕਰਨਾ ਚਾਹੀਦਾ, ਉਹਦੇ ਨਾਲ ਮਨ ਸਾਡਾ ਫਿਰ ਸਾਡੇ ਤੇ ਹਾਵੀ ਹੋ ਜਾਂਦਾ।
ਜੀ
ਫਿਰ ਅਸੀਂ ਮਨ ਦੇ ਹਿਸਾਬ ਨਾਲ ਚੱਲਦੇ ਹਾਂ। ਅਗਰ ਨਹੀਂ ਚੱਲਦੇ ਤਾਂ ਅਸੀਂ ਬੇਚੈਨ, ਵਿਆਕੁਲ ਇਹ ਸਭ ਹੋਣਾ ਸ਼ੁਰੂ ਹੋ ਜਾਂਦੇ ਹਾਂ, ਅਸੀਂ ਡਿਸਟਰਬ ਰਹਿਣਾ ਸ਼ੁਰੂ ਕਰ ਦਿੰਦੇ ਹਾਂ। ਡਿਪਰੈਸ਼ਨ ਵੀ ਤਾਂ ਇਹਨੂੰ ਹੀ ਕਹਿੰਦੇ ਆ, ਜਦੋਂ ਮਨ ਸਾਡੇ ਤੇ ਪੂਰਾ ਹਾਵੀ ਹੋ ਜਾਂਦਾ ਹੈ। ਇਸੇ ਲਈ ਮਨ ਦੇ ਲਈ ਆਪਣੀ ਜੋ ਮਾਰਨਿੰਗ ਵਾਕ ਹੈ, ਐਕਸਰਸਾਈਜ਼ ਹੈ, ਧਿਆਨ ਹੈ, ਪੂਜਾ ਪਾਠ ਹੈ, ਇਹ ਸਾਰਾ ਮਨ ਨੂੰ ਕੰਟਰੋਲ ਕਰਨ ਲਈ ਹੈ।
ਅਗਰ ਅਸੀਂ ਮਨ ਨੂੰ ਆਪਣੇ ਵਸ 'ਚ ਨਹੀਂ ਕਰਦੇ, ਅਨੁਸ਼ਾਸਨ ਨਹੀਂ ਲੈ ਕੇ ਆਉਂਦੇ ਆਪਣੇ ਜੀਵਨ 'ਚ, ਆਪਣੀ ਸੋਚ ਨੂੰ ਪੋਜ਼ਿਟਿਵ ਨਹੀਂ ਕਰਦੇ, ਫਿਰ ਮਨ ਸਾਡੇ ਤੇ ਹਾਵੀ ਹੋ ਜਾਂਦਾ ਤੇ ਮਨ ਹੀ ਫਿਰ ਸਾਡੇ ਜੀਵਨ ਨੂੰ ਕੰਟਰੋਲ ਕਰਦਾ ਹੈ। ਇਸੇ ਲਈ ਮਨ ਤੋਂ ਉੱਪਰ ਉੱਠਣਾ ਸਭ ਤੋਂ ਜ਼ਰੂਰੀ ਹੁੰਦਾ ਹੈ।
ਹੂੰ
ਅਧਿਆਤਮ ਇਹੀ ਕਹਿੰਦਾ ਹੈ ਕਿ ਜਦੋਂ ਮਨ ਤੋਂ ਉੱਪਰ ਉੱਠ ਜਾਂਦੇ ਹਾਂ, ਫਿਰ ਮਨ ਸਾਡੀ ਮੰਨਣੀ ਸ਼ੁਰੂ ਕਰ ਦਿੰਦਾ ਹੈ, ਫਿਰ ਜ਼ਿੰਦਗੀ ਸਰਲ ਹੋ ਜਾਂਦੀ ਹੈ, ਸਾਦਗੀ ਭਰੀ ਹੋ ਜਾਂਦੀ ਹੈ, ਪੋਜ਼ਿਟਿਵ ਹੋ ਜਾਂਦੀ
ਹੂੰ ਜੀ ਸਵਾਮੀ ਜੀ, ਜਿਵੇਂ ਕਿ ਰਿਸ਼ਤਿਆਂ ਦੀ ਮੈਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਸੀ, ਰਿਸ਼ਤੇ ਸਾਡੀ ਜ਼ਿੰਦਗੀ ਦੇ ਵਿੱਚ ਧਰੋਹਰ ਹੁੰਦੇ ਨੇ।
ਹੈ।
ਜਿਵੇਂ ਰਿਸ਼ਤਿਆਂ ਦੀ ਗੱਲ ਕੀਤੀ ਜਾਵੇ ਤਾਂ ਰਿਸ਼ਤੇ ਦੇ ਬਗੈਰ ਅਸੀਂ ਅਸੀਂ ਇਮੇਜਿਨ ਵੀ ਨਹੀਂ ਕਰ ਸਕਦੇ ਕਿ ਆਪਾਂ ਆਪਣੀ ਜ਼ਿੰਦਗੀ ਕਿਵੇਂ ਜੀਵਾਂਗੇ, ਕਿਉਂਕਿ ਮਾਪਿਆਂ ਦਾ ਰੋਲ ਹੋਵੇ, ਭਾਵੇਂ ਭੈਣ ਭਰਾਵਾਂ ਦਾ ਰੋਲ ਹੋਵੇ, ਆਂਢ ਗੁਆਂਢ ਦਾ, ਰਿਸ਼ਤੇਦਾਰ ਦਾ, ਜਿਹੜੇ ਚਾਚਾ ਤਾਇਆ ਹੁੰਦੇ ਨੇ, ਹਰ ਇੱਕ ਦਾ ਇੱਕ ਅਲੱਗ ਜੋ ਹੈ ਰੋਲ ਹੁੰਦਾ ਹੈ ਸਾਡੇ ਰਿਸ਼ਤੇ ਦੇ ਵਿੱਚ, ਸਾਡੇ ਆਪ ਦੀ ਜ਼ਿੰਦਗੀ ਦੇ ਵਿੱਚ। ਤਾਂ ਕਿਸ ਤਰੀਕੇ ਦੇ ਨਾਲ ਜਿਵੇਂ ਵੱਡਾ ਬਦਲਾਅ ਨਜ਼ਰ ਆ ਰਿਹਾ ਕਿ ਜੋ ਪਿਓ ਹੈ ਉਹ ਆਪਣੀ ਕੁੜੀ ਦਾ ਕਤਲ ਕਰ ਰਿਹਾ ਹੈ, ਭਾਵੇਂ ਮੁੰਡਾ ਹੋਵੇ ਆਪਣੀ ਮਾਂ ਦਾ ਜਾਂ ਆਪਣੇ ਪਿਓ ਦਾ ਕਤਲ ਕਰ ਰਿਹਾ, ਭਰਾ ਦੇ ਭਰਾ ਦਾ ਵੀ ਕਤਲ ਕੀਤਾ ਜਾ ਰਿਹਾ, ਪਤੀ ਪਤਨੀ ਜੋ ਹੈ ਉਹਨਾਂ ਦੇ ਵਿਚਕਾਰ ਦੀਆਂ ਵੀ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਕਿਵੇਂ ਪਤਨੀ ਲਵਰ ਦੇ ਨਾਲ ਮਿਲ ਕੇ ਪਤੀ ਦਾ ਕਤਲ ਕਰ ਰਹੀ ਹੈ ਜਾਂ ਪਤੀ ਆਪਣੀ ਪਤਨੀ ਨੂੰ ਮਾਰ ਰਿਹਾ। ਤਾਂ ਕੀ ਲੱਗਦਾ ਹੈ ਕਿ ਆਖਰ ਰਿਸ਼ਤੇ ਦੀ ਜੋ ਨੀਂਵ ਹੈਗੀ ਆ ਕਿੱਥੇ ਕਮਜ਼ੋਰ ਪੈ ਰਹੀ ਹੈ ਕਿ ਅੱਜਕੱਲ ਸਾਨੂੰ ਅਜਿਹੀਆਂ ਖਬਰਾਂ ਲਗਾਤਾਰ ਸੁਣਨ ਨੂੰ ਮਿਲ ਰਹੀਆਂ ਨੇ?
ਇਹ ਤਾਂ ਹੀ ਹੈ ਨਾ ਕਿ ਬੰਦਾ ਬਹੁਤ ਖੁਦਗਰਜ਼ ਹੋ ਜਾਂਦਾ, ਸਿਰਫ ਆਪਣੇ ਬਾਰੇ ਸੋਚਦਾ, ਆਪਣੇ ਹੀ ਖਾਬ ਜਿਹੜੇ ਉਹਨੂੰ ਸਹੀ ਕਰਨੇ ਆ, ਜਿਹੜੀ ਆਉਂਦਾ ਹੈ, ਫਿਰ ਚਾਹੇ ਉਹਦਾ ਪਰਿਣਾਮ ਕੁਛ ਵੀ ਹੋਵੇ, ਉਹ ਦੇਖਦਾ ਨਹੀਂ ਹੈ ਕਿ ਸਿਚੁਏਸ਼ਨ ਕੀ ਹੈ। ਇੱਕ ਪਰਿਵਾਰ ਦੇ ਵਿੱਚ ਰਹਿ ਕੇ ਹੀ ਉਹ ਆਪਣੇ ਆਪ ਠੀਕ ਕਰ ਸਕਦਾ, ਜਿੱਥੇ ਪ੍ਰੇਮ ਉਹ ਦੇ ਸਕਦਾ ਹੈ, ਜਿੱਥੇ ਪਰਿਵਾਰ ਵਾਲੇ ਪ੍ਰੇਮ ਦਿੰਦੇ ਹੈ।
ਹੂੰ
ਲੇਕਿਨ ਉਹ ਆਪਣੇ ਸਿਰਫ ਸਵਾਰਥ ਤੇ ਆ ਜਾਏ ਕਿ ਨਹੀਂ ਮੈਨੂੰ ਤਾਂ ਆਹ ਚਾਹੀਦਾ, ਬਾਕੀ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਫਿਰ ਉਹ ਬੰਦਾ ਉਸ ਮਨੁੱਖ ਉਸ ਵੱਲ ਚੱਲ ਪੈਂਦਾ ਹੈ ਕਿ ਜਿਹੜੇ ਉਹਨੂੰ ਬਰਬਾਦੀ ਦੇ ਰਸਤੇ ਤੇ ਲੈ ਜਾਂਦੇ ਆ, ਜਿਹੜੇ ਆਪਣੇ ਹੀ ਆਪ ਨੂੰ ਨਰਕ ਦੀ ਓਰ ਲੈ ਜਾਂਦਾ ਹੈ।
ਹੂੰ
ਦੇਖੋ, ਰਿਸ਼ਤੇ ਇਹ ਨਹੀਂ ਹੈ ਕਿ ਤੁਸੀਂ ਆਪਣਾ ਹੀ ਸੁੱਖ ਸੁਵਿਧਾ ਦੇਖਣੀ ਹੈ ਹਮੇਸ਼ਾ, ਤੁਸੀਂ ਹਰ ਚੀਜ਼ ਦੇਖਣੀ ਪੈਂਦੀ ਹੈ। ਦੂਜਿਆਂ ਨੂੰ ਸਹਿਯੋਗ, ਦੂਜਿਆਂ ਨੂੰ ਪ੍ਰੇਮ, ਇਹ ਸਭ ਤੁਹਾਨੂੰ ਦੇਣਾ ਪੈਂਦਾ, ਉਹੀ ਪਰਿਵਾਰ ਦਾ ਇੱਕ ਮਤਲਬ ਹੈਗਾ। ਅਗਰ ਤੁਸੀਂ ਸਿਰਫ ਦੂਜਿਆਂ ਨੂੰ ਮਿੱਧ ਕੇ, ਉਹਨਾਂ ਦੀ ਜ਼ਿੰਦਗੀ ਨੂੰ ਮਲੀਆਮੇਟ ਕਰਕੇ ਉਹਨਾਂ ਨੂੰ ਅਗਰ ਤੁਸੀਂ ਚੱਲਦੇ ਹੋ ਅੱਗੇ, ਤਾਂ ਫਿਰ ਰੱਬ ਤੁਹਾਨੂੰ ਸਜ਼ਾ ਦਿੰਦਾ ਹੈ। ਅੱਜ ਜੋ ਵੀ ਇਹ ਕਰਦੇ ਹੈਗੇ ਆ, ਉਹ ਕਿਹੜਾ ਸੁੱਖ ਤੇ ਹੈਗੇ ਆ? ਆਪ ਦੇਖੋ, ਸਭ ਕੋਈ ਜੇਲ੍ਹਾਂ 'ਚ ਪਿਆ, ਕੋਈ ਆਪਣੇ ਡਿਪਰੈਸ਼ਨ 'ਚ ਪਿਆ। ਤੋ ਜੋ ਵੀ ਤੁਸੀਂ ਅਗਰ ਗਲਤ ਕਰਦੇ ਹੋ, ਉਹਦਾ ਪਰਿਣਾਮ ਤਾਂ ਗਲਤ ਆਉਂਦਾ ਹੀ ਹੈ।
ਜੀ ਹੂੰ ਬਿਲਕੁਲ ਬਿਲਕੁਲ।
ਤਾਂ ਸਵਾਮੀ ਜੀ, ਜਿਵੇਂ ਤੁਸੀਂ ਬਹੁਤ ਲੋਕਾਂ ਨੂੰ ਸਹੀ ਦਿਸ਼ਾ ਦਿੱਤੀ ਹੈਗੀ, ਲਗਾਤਾਰ ਤੁਹਾਡੇ ਤੱਕ ਲੋਕ ਪਹੁੰਚਦੇ ਨੇ, ਤਾਂ ਅਸੀਂ ਜੋ ਟੌਪਿਕ ਚੂਜ਼ ਕੀਤਾ ਇਸ ਦੇ ਵਿੱਚ ਇਹ ਜ਼ਿਕਰ ਵੀ ਕਰਨਾ ਚਾਹਾਂਗੀ, ਇਹ ਸਵਾਲ ਵੀ ਤੁਹਾਡੇ ਤੋਂ ਲੈਣਾ ਚਾਹਾਂਗੀ ਕਿ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਹੈਗਾ, ਕਿਉਂਕਿ ਤੁਸੀਂ ਬਹੁਤ ਬਾਅਦ ਦੇ ਵਿੱਚ ਜਾ ਕੇ ਅਧਿਆਤਮਿਕ ਗੁਰੂ ਬਣੇ ਹੋ, ਤੁਸੀਂ ਸਪਿਰਚੁਅਲੀ ਕਨੈਕਟ ਹੋਏ ਹੋ ਤੇ ਹੁਣ ਲੋਕ ਜਿਹੜੇ ਨੇ ਤੁਹਾਡੇ ਕੋਲ ਆਉਂਦੇ ਨੇ, ਤਾਂ ਐਕਸਪੀਰੀਅੰਸ ਤੁਹਾਡਾ ਕਿਹੋ ਜਿਹਾ ਰਿਹਾ? ਭਾਵੇਂ ਗੁਰੂ ਦੇ ਪਾਸਿਓਂ ਦੀ ਗੱਲ ਕਰਾਂ, ਭਾਵੇਂ ਤੁਸੀਂ ਜੋ ਬੱਚੇ ਜੋ ਬੱਚੇ ਆਉਂਦੇ ਨੇ ਜਾਂ ਜਿਹੜੇ ਲੋਕ ਆਉਂਦੇ ਨੇ ਤੁਹਾਡੇ ਕੋਲ, ਉਹਨਾਂ ਦੇ ਸੰਦਰਭ ਦੇ ਵਿੱਚ ਜੇਕਰ ਮੈਂ ਸਵਾਲ ਕਰਾਂ, ਕਿਵੇਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ ਹੈ?
ਹਾਂ, ਤੁਹਾਡੀ ਗੱਲ ਸਹੀ ਹੈ, ਬਹੁਤ ਮੈਂ ਸਲਾਹਾਂ ਲੈਂਦੇ ਆ, ਲੇਕਿਨ ਮੈਂ ਜਦੋਂ ਸਭ ਦੀਆਂ ਕਹਾਣੀਆਂ ਸੁਣਦਾ, ਉਹਨਾਂ ਦੀ ਜ਼ਿੰਦਗੀ ਨੂੰ ਦੇਖ ਤੇ ਮੈਨੂੰ ਬੜੀ ਹੈਰਾਨੀ, ਮੈਂ ਇੱਕ ਨਿਸ਼ਕਰਸ਼ ਤੇ ਪਹੁੰਚਦਾ ਪਹੁੰਚਿਆ ਜੋ ਮੇਰਾ ਹਮੇਸ਼ਾ ਮੈਂ ਕਹਿਣਾ ਹੈ ਕਿ ਜ਼ਿੰਦਗੀ 'ਚ ਐਸਾ ਕੁਝ ਵੀ ਨਹੀਂ ਹੈ ਜਿਹਦੇ ਲਈ ਹਾਏ ਤੋਬਾ ਕੀਤੀ ਜਾ ਸਕੇ, ਜਿਹਦੇ ਧੋਖਾ ਦਿੱਤਾ ਜਾ ਸਕੇ, ਜਾ ਸਕੇ ਔਰ ਕਿਸੇ ਦਾ ਮਿਸਯੂਜ਼ ਕੀਤਾ ਜਾ ਸਕੇ।
ਜੀ ਹੂੰ
ਅਗਰ ਤੁਸੀਂ ਇਹ ਕਰਦੇ ਹੋ ਤਾਂ ਮੈਂ ਇੱਕ ਹੋਰ ਐਗਜ਼ਾਮਪਲ ਦਿੰਦਾ ਕਿ ਜੋ ਲੋਕ ਗਲਤ ਤਰੀਕੇ ਨਾਲ ਮੰਨ ਲਓ ਪੈਸਾ ਇਕੱਠਾ ਕਰਦੇ ਆ, ਠੀਕ ਹੈ, ਉਹਨਾਂ ਦੀ ਮਾਨਸਿਕਤਾ ਉਹ ਹੋ ਜਾਂਦੀ ਕਿ ਮੈਨੂੰ ਪੈਸਾ ਚਾਹੀਦਾ, ਜਿੱਦਾਂ ਮਰਜ਼ੀ ਹੈ, ਅਹ, ਕਿਸੇ ਵੀ ਤਰੀਕੇ ਨਾਲ ਆਵੇ, ਕਿਸੇ ਨੂੰ ਮਿੱਧ ਕੇ ਆਵੇ, ਕਿਸੇ ਨੂੰ ਸਾਨੂੰ ਨਹੀਂ ਲੈਣਾ ਦੇਣਾ।
ਜੀ
ਮੈਂ ਕਹਿੰਦਾ ਉਹ ਪੈਸੇ ਦਾ ਕਰਦੇ, ਪੈਸਾ ਅਗਰ ਉਹਨਾਂ ਕੋਲ ਇਕੱਠਾ ਹੁੰਦਾ ਚਲਾ ਜਾਂਦਾ, ਮੰਨ ਲਓ ਕੋਈ ਜਾਇਦਾਦ ਬਣਾ ਲੈਂਦੇ ਆਪਣੀ ਗਲਤ ਤਰੀਕੇ ਨਾਲ, ਚਾਹੇ ਰਿਸ਼ਵਤ ਨਾਲ, ਉਹ ਉਹਦਾ ਫਾਇਦਾ ਕੀ ਹੁੰਦਾ ਐਂਡ 'ਚ? ਉਹ ਪ੍ਰਾਪਰਟੀ ਤਾਂ ਜਿਹੜੇ ਜਾਇਦਾਦ ਆ ਉਹ ਤਾਂ ਛੱਡ ਕੇ ਚਲੇ ਜਾਂਦੇ ਆ, ਲੇਕਿਨ ਉਹਨੂੰ ਇਕੱਠਾ ਕਰਨ ਲਈ ਜਿਹੜਾ ਉਹ ਕਰਮ ਬਣਾ ਬਣਾ ਲਿਆ ਉਹਨਾਂ ਨੇ, ਉਹ ਕਰਮ ਤਾਂ ਉਹਨਾਂ ਦੇ ਨਾਲ ਹੀ ਜਾਂਦਾ ਨਾ, ਉਹਨਾਂ ਨੂੰ ਮਿਲਦਾ ਕੀ ਐਂਡ 'ਚ? ਏਦਾਂ ਹੀ ਮੈਂ ਕਹਿੰਦਾ ਸਾਰੇ ਰਿਸ਼ਤਿਆਂ 'ਚ ਦੇਖੋ ਕਿ ਤੁਸੀਂ ਆਪਣੇ ਥੋੜੇ ਸਰੀਰਕ ਸੁੱਖ ਲਈ ਅਗਰ ਕਿਸੇ ਨੂੰ ਅਹ, ਮਾਰ ਦਿੰਦੇ ਹੋ ਜਾਂ ਆਪਣਾ ਮਤਲਬ ਹੱਲ ਕਰਦੇ ਹੋ, ਸਿੱਧ ਕਰਦੇ ਹੋ, ਤੁਹਾਨੂੰ ਮਿਲਦਾ ਕੀ ਐਂਡ 'ਚ ਜਾ ਕੇ? ਕਿਆ ਤੁਹਾਨੂੰ ਮੁਕਤੀ ਮਿਲ ਜਾਂਦੀ ਹੈ? ਕਿਆ ਤੁਸੀਂ ਸੁਖੀ ਰਹਿੰਦੇ ਹੋ?
ਹੂੰ
ਕਿਆ ਤੁਸੀਂ ਖੁਸ਼ੀ ਵਾਲਾ ਜੀਵਨ ਜੀਂਦੇ ਹੋ? ਇਹ ਤਾਂ ਕੁਛ ਨਹੀਂ ਹੁੰਦਾ। ਤਾਂ ਫਾਇਦਾ ਕੀ ਹੁੰਦਾ ਹੈ? ਜੋ ਕਰ ਤਾਂ ਲੈਂਦੇ ਆਪਾਂ, ਲੇਕਿਨ ਮਿਲਦਾ ਕੀ ਹੈ? ਅਗਰ ਅਸੀਂ ਉਹ ਫਲ ਨੂੰ ਪਹਿਲਾਂ ਹੀ ਸੋਚ ਲਈਏ ਕਿ ਯਾਰ ਮੈਂ ਕਰ ਵੀ ਲਵਾਂਗਾ ਤਾਂ ਮੈਨੂੰ ਮਿਲਣਾ ਕੀ ਹੈ, ਕਿਆ ਮੈਂ ਏਦਾਂ ਹੋ ਜਾਊ, ਫਿਰ ਬੰਦਾ ਰੁਕ ਜਾਂਦਾ ਉੱਥੇ। ਜੋ ਜਰਾ ਜੀ ਵੀ ਉਹਦਾ ਵਿਵੇਕ ਕੰਮ ਕਰੇ, ਥੋੜਾ ਮਨ ਤੋਂ ਉੱਪਰ ਉੱਠੇ, ਕਿਉਂਕਿ ਵਿਵੇਕ ਹੀ ਹੈ ਜਿਹੜਾ ਮਨ ਕੰਟਰੋਲ ਕਰ ਸਕਦਾ। ਤਾਂ ਅਗਰ ਆਪਾਂ ਵਿਵੇਕ ਦੇ ਨਾਲ ਕੰਮ ਹੀ ਨਹੀਂ ਲਵਾਂਗੇ, ਫਿਰ ਮਨ ਆਪਣੀ ਮਰਜ਼ੀ ਨਾਲ ਤੁਹਾਨੂੰ ਨੈਗੇਟਿਵਿਟੀ ਦੇ ਵੱਲ ਲੈ ਜਾਏਗਾ। ਇਸੇ ਲਈ ਮੈਂ ਕਹਿੰਦਾ ਕਿ ਜ਼ਿੰਦਗੀ ਬਹੁਤ ਛੋਟੀ ਹੈ, ਤੁਸੀਂ ਇੰਨੀ ਆਪਣੀ ਲਾਈਫ ਨੂੰ ਨਰਕ ਵੱਲ ਲਿਜਾ ਕੇ ਤੁਹਾਨੂੰ ਮਿਲਣਾ ਕੀ ਹੈ?
ਹੂੰ
ਤੁਸੀਂ ਜਰਾ ਸਹੀ ਦੇਖੋ ਤਾਂ ਸਹੀ, ਸ਼ਾਂਤੀ ਨਾਲ ਰਹਿ ਲਓ, ਪ੍ਰੇਮ ਨਾਲ ਰਹਿ ਲਓ, ਕਿਆ ਹੋ ਗਿਆ, ਸੁਪਨੇ ਕਿਆ ਜ਼ਿੰਦਗੀ 'ਚ ਸਾਰੇ ਪੂਰੇ ਥੋੜ੍ਹੀ ਹੁੰਦੇ ਹੈ। ਇਹ ਜ਼ਰੂਰੀ ਥੋੜ੍ਹੀ ਹੈ ਕਿ ਸਾਰੇ ਸੁਪਨੇ ਪੂਰੇ ਕਰਨੇ ਹੀ ਕਰਨੇ ਹੈ।
ਹੂੰ
ਸੁਪਨੇ ਆਉਂਦੇ ਆ, ਠੀਕ ਹੈ, ਉਹਨੂੰ ਦੇਖਣਾ ਵੀ ਤਾਂ ਹੈ ਕਿ ਮੇਰੇ ਸੁਪਨੇ ਸਹੀ ਵੀ ਹੈ ਜਾਂ ਨਹੀਂ, ਇਹ ਗਲਤ ਮੈਨੂੰ ਦਿਸ਼ਾ ਵੱਲ ਤਾਂ ਨਹੀਂ ਲਿਜਾ ਰਹੇ ਮੇਰੇ ਸੁਪਨੇ।
ਜੀ।
ਸੁਪਨੇ ਲੈਣਾ ਬਹੁਤ ਆਸਾਨ ਹੈ, ਲੇਕਿਨ ਉਹਨੂੰ ਸਹੀ ਤਰੀਕੇ ਨਾਲ ਪੂਰੇ ਕਰਨਾ ਇਹ ਬਹੁਤ ਜ਼ਰੂਰੀ ਹੈ ਜ਼ਿੰਦਗੀ।
ਹੂੰ, ਬਿਲਕੁਲ ਬਿਲਕੁਲ। ਤਾਂ ਸਵਾਮੀ ਜੀ, ਤੁਹਾਡੇ ਕੋਲ ਅਜਿਹੇ ਬੱਚੇ ਵੀ ਜਾਂ ਅਜਿਹੇ ਲੋਕ ਵੀ ਆਉਂਦੇ ਨੇ ਜੋ ਮੋਬਾਈਲ ਤੋਂ ਛੁਟਕਾਰਾ ਪਾਉਣ ਦੀ ਚਾਹ ਰੱਖਦੇ ਹੋਣ ਕਿ ਸਾਨੂੰ ਬਹੁਤ ਜ਼ਿਆਦਾ ਲਤ ਲੱਗ ਗਈ ਹੈ, ਜਾਂ ਫਿਰ ਕੋਈ ਇਹ ਸ਼ਿਕਾਇਤ ਲੈ ਕੇ ਆਉਂਦਾ ਹੈ ਕਿ ਸਾਡੇ ਘਰ ਦੇ ਵਿੱਚ ਤਾਂ ਅਜਿਹੇ ਲੋਕ, ਮਤਲਬ ਸਾਡੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਫੋਨ 'ਚ ਲੱਗੇ ਰਹਿੰਦੇ ਨੇ, ਤਾਂ ਉਹਨਾਂ ਨੂੰ ਕਿੱਦਾਂ ਡਾਈਵਰਟ ਕਰੀਏ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਡਾਈਵਰਜ਼ਨ ਦਈਏ ਤਾਂ ਜੋ ਫੋਨ ਤੋਂ ਛੁਟਕਾਰਾ ਪਾਉਣ ਤੇ ਪਰਿਵਾਰਕ ਰਿਸ਼ਤਾ ਕੀ ਹੈਗਾ ਉਸ ਦੀ ਇੰਪੋਰਟੈਂਸ ਜਾਣਨ?
ਇਹ ਤਾਂ ਦੇਖੋ ਹਰ ਪਰਿਵਾਰ ਨੂੰ ਚਾਹੀਦਾ ਕਿ ਅਸੀਂ ਜਦੋਂ ਘਰ ਇਕੱਠੇ ਹੁੰਦੇ ਹਾਂ ਤਾਂ ਅਸੀਂ ਡਿਨਰ ਇਕੱਠੇ ਕਰੀਏ ਜਾਂ ਇਕੱਠੇ ਬਹਿ ਕੇ ਗੱਲਾਂ ਕਰੀਏ। ਹਰ ਟਾਈਮ ਮੋਬਾਈਲ ਜੋ ਹੈ ਉਹਦੇ ਨਾਲ ਹੀ ਤਾਂ ਇਹ ਸਾਰਾ ਜਿਹੜੀ ਮਾਨਸਿਕਤਾ ਨੀਚੇ ਗਿਰਦੀ ਜਾ ਰਹੀ ਹੈ। ਅੱਜ ਅਸੀਂ ਮੋਬਾਈਲ ਦੇਖਦੇ ਹਾਂ, ਹੁਣ ਕਿੱਦਾਂ ਦੀ ਜ਼ਿੰਦਗੀ ਨੂੰ ਜੀ ਰਹੇ ਹੈ, ਤਾਂ ਸਾਨੂੰ ਲੱਗਦਾ ਕਿ ਸਾਡੀ ਜ਼ਿੰਦਗੀ ਕਿੱਦਾਂ ਦੀ ਹੋਣੀ ਚਾਹੀਦੀ। ਮੋਬਾਈਲ ਇੱਕ ਅਗਰ ਨੌਲੇਜੇਬਲ ਹੈ ਕੁਛ ਹੱਦ ਤੱਕ, ਤੇ ਉਹਦਾ ਨੁਕਸਾਨ ਜ਼ਿਆਦਾ ਆਪਾਂ ਦੇਖਣ ਨੂੰ ਮਿਲ ਰਿਹਾ। ਇੰਨੀਆਂ ਫਾਲਤੂ ਦੇ ਲੋਕ ਰੀਲ ਬਣਾ ਰਹੇ ਹੈ, ਐਵੇਂ ਬੇਵਜ੍ਹਾ ਜਿਹਦਾ ਕੋਈ ਸਿਰ ਪੈਰ ਨਹੀਂ ਹੈ, ਔਰ ਲੋਕੀ ਉਹਨਾਂ ਨੂੰ ਉਹ ਕਰ ਰਹੇ, ਲਾਈਕ ਕਰ ਰਹੇ ਹੈ, ਔਰ ਵਿਊਜ਼ ਮਿਲੀਅਨ ਚ ਜਾ ਰਿਹਾ ਹੈ। ਇੱਕ ਬੜੀ ਫੂਹੜਤਾ ਜੀ ਜੋ ਹੈ ਆਪਾਂ ਦੇਖ ਰਹੇ ਹਾਂ ਅੱਜ ਕੱਲ੍ਹ ਮੋਬਾਈਲ ਤੇ ਰੀਲ ਦੇ ਵਿੱਚ, ਕਿ ਅਲਟੀਮੇਟਲੀ ਇਹ ਨੁਕਸਾਨ ਤਾਂ ਕਰ ਹੀ ਰਿਹਾ, ਕੋਈ ਫਾਇਦਾ ਥੋੜ੍ਹੀ ਦੇ ਰਿਹਾ।
ਹੂੰ
ਕੋਈ ਮੋਬਾਈਲ ਸਹੀ ਵੀ ਹੈ ਅਗਰ ਆਪਾਂ ਨੌਲੇਜ, ਅਸੀਂ ਗਿਆਨ ਉਹਦੇ ਤੋਂ ਲੈਂਦੇ ਹਾਂ, ਲੇਕਿਨ ਨੁਕਸਾਨ ਜ਼ਿਆਦਾ ਕਰ ਰਿਹਾ ਕਿਉਂਕਿ ਫਾਲਤੂ ਟਾਈਮ ਖਰਾਬ ਕਰ ਰਹੇ ਹਾਂ ਔਰ ਅਸੀਂ ਜ਼ਿੰਦਗੀ 'ਚ ਜੋ ਕਰ ਸਕਦੇ ਹਾਂ ਉਹ ਸ਼ਾਇਦ ਕਰ ਨਹੀਂ ਪਾਉਂਦੇ। ਸਾਡੀ ਐਨਰਜੀ, ਸਾਡਾ ਧਿਆਨ ਫਾਲਤੂ ਦੀ ਚੀਜ਼ਾਂ ਵੱਲ ਹੀ ਖਰਚ ਹੋ ਜਾਂਦਾ। ਤੋ ਇੱਕ ਆਦਤ ਹੈ, ਲੋਕ ਮੈਨੂੰ ਪੁੱਛਦੇ ਵੀ ਹੈ ਕਿ ਤੂੰ ਕਿੱਥੋਂ ਬਾਹਰ ਆਈਏ, ਸ਼ਾਇਦ ਕੋਲ ਹੋਰ ਕੋਈ ਮਕਸਦ ਨਹੀਂ ਹੈ ਜ਼ਿੰਦਗੀ 'ਚ, ਤੇ ਲੈ ਦੇ ਕੇ ਉਹ ਫਿਰ ਉਹਦੇ ਤੇ ਵਾਪਿਸ ਆ ਜਾਂਦੇ।
ਹੂੰ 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 ਜੀ।
ਕਰੇ ਨਾ ਕਰੀਏ ਤਾਂ ਫਿਰ ਅਸੀਂ ਕੀ ਕਰੀਏ, ਕਿਉਂਕਿ ਹੋਰ ਮਕਸਦ ਨਹੀਂ ਹੈ ਨਾ ਜ਼ਿੰਦਗੀ ਦਾ ਕੋਈ, ਇੱਕ ਅੱਗੇ ਕਿੱਦਾਂ ਵਧਣੀ ਹੈ, ਮੈਨੂੰ ਕੀ ਕਰਨਾ ਹੈ, ਮੇਰਾ ਲਕਸ਼ ਕੀ ਹੈ, ਇਹ ਸਭ ਸੋਚਣਾ ਪਏਗਾ ਨਾ ਸਭ। ਨਹੀਂ ਤਾਂ ਆਪਣੇ ਔਰ ਕਰਦੇ ਪਏ ਲੋਕ।
ਜੀ ਜੀ।
ਇੰਡੀਆ ਦੇ ਵਿੱਚ ਜੀ ਅਠੱਤਰ ਕਰੋੜ ਰੁਪਏ, ਅੱਜ ਅਠੱਤਰ ਕਰੋੜ ਲੋਕ ਜੋ ਹੈ ਨੈਟ ਤੇ ਰਹਿੰਦੇ, ਇਹਨਾਂ ਨੇ ਨੈਟ ਤੇ ਸਾਰਾ ਚੱਲਦਾ ਰਹਿੰਦਾ। ਇਹ ਮੈਂ ਸਰਵੇ ਹੁਣੇ ਦੇਖ ਰਿਹਾ ਸੀਗਾ ਔਰ ਇੱਕ ਹੋਰ ਚੀਜ਼ ਕਿ ਜੋ ਭਾਰਤ ਹੈ, ਉਹ ਖੁਸ਼ ਖੁਸ਼ੀ ਰਹਿਣ ਦੇ ਵਿੱਚ ਪੂਰੇ ਵਰਲਡ 'ਚ ਇੱਕ ਸੌ ਅਠਾਈਵੇਂ ਨੰਬਰ ਤੇ ਆ ਗਿਆ। ਮਤਲਬ ਸਭ ਕੁਛ ਕਰਕੇ ਵੀ ਲੋਕ ਖੁਸ਼ ਨਹੀਂ ਹੈਗੇ ਅੰਦਰ।
ਹੂੰ
ਹੋਰ ਉਹਨਾਂ 'ਚ ਜਿਹੜਾ ਰੋਸ਼ ਹੈ, ਜਿਹੜੀ ਮਾਨਸਿਕਤਾ ਗਿਰਦੀ ਚਲੀ ਜਾ ਰਹੀ ਹੈ, ਕਿਉਂਕਿ ਉਹਨਾਂ ਦਾ ਜਿਹੜਾ ਲਕਸ਼ ਹੈ ਕੋਈ ਵੱਡਾ ਹੈ ਨਹੀਂ, ਕੋਈ ਵਜ਼ਨ ਵੱਡਾ ਹੈ, ਉਹ ਬਸ ਇੱਥੇ ਹੀ ਘੁੰਮੀ ਜਾ ਰਹੀ ਹੈ ਔਰ ਇਸ ਲਈ ਨਰਕ ਨੂੰ ਆਪਣੇ ਅੰਦਰ ਦੇ ਬਣਾਉਂਦੇ ਚਲੇ ਜਾ ਰਹੇ ਹੈ।
ਹੂੰ
ਉਹੀ ਚੀਜ਼ਾਂ ਸਾਡੇ ਵਿੱਚ ਬਾਹਰ ਆਉਂਦੀਆਂ ਦਿਖ ਰਹੀਆਂ, ਬਸ ਇਹੀ ਸਭ ਚੱਲ ਰਿਹਾ।
ਅ, ਜੀ ਹਾਂ ਸਵਾਮੀ ਜੀ, ਅ, ਮੈਂ ਇਹ ਚਾਹੁੰਦੀ ਹਾਂ ਕਿ ਜੋ ਅਸੀਂ ਇਹ ਇੰਟਰਵਿਊ ਕਰ ਰਹੇ ਹੈਗੇ, ਜੋ ਅਸੀਂ ਗੱਲਬਾਤ ਕਰ ਰਹੇ ਹਾਂ, ਇਸ ਦੇ ਨਾਲ ਜੋ ਦਰਸ਼ਕ ਨੇ ਉਹ ਜ਼ਰੂਰ ਕੁਝ ਨਾ ਕੁਝ ਸਿੱਖ ਕੇ ਜਾਣ। ਤਾਂ ਮੈਂ ਬਹੁਤ ਪਰਸਨਲ ਤੁਹਾਡੇ ਤੋਂ ਸਵਾਲ ਇਹ ਪੁੱਛਣਾ ਚਾਹਾਂਗੀ ਕਿ ਜਿਵੇਂ ਤੁਸੀਂ ਅਧਿਆਤਮਿਕ ਗੁਰੂ ਤਾਂ ਬਹੁਤ ਬਾਅਦ ਚ ਬਣੇ ਹੈਗੇ ਹੋ, ਤੁਸੀਂ ਮਾਈਂਡ ਜੋ ਹੈ ਤੁਹਾਡਾ ਚੇਂਜ ਹੁੰਦਾ, ਤੁਸੀਂ ਬਾਅਦ ਦੇ ਵਿੱਚ ਇਸ ਵੱਲ ਰੁਖ ਕਰਦੇ ਹੋ, ਲੇਕਿਨ ਜਦੋਂ ਹੁਣ ਅਸੀਂ ਕੰਪੈਰੀਜ਼ਨ ਕਰੀਏ ਜੋ ਅਜੇ ਮੋਕਸ਼ਾ ਪਹਿਲਾਂ ਸੀਗੇ, ਅਜੇ ਮੋਕਸ਼ਾ ਜੀ ਪਹਿਲਾਂ ਦੀ ਉਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਸੀ ਤੇ ਹੁਣ ਜਦੋਂ ਤੁਸੀਂ ਅਧਿਆਤਮਿਕ ਗੁਰੂ ਬਣੇ ਤੇ ਕਿਉਂ ਕੀ ਚੇਂਜਸ ਤੁਹਾਨੂੰ ਨਜ਼ਰ ਆ ਰਹੀਆਂ ਨੇ, ਤੇ ਅੱਗੇ ਜੋ ਸਾਹਮਣੇ ਤੁਹਾਡੇ ਪਰਿਵਾਰਕ ਮੈਂਬਰ ਨੇ ਜਾਂ ਦੋਸਤ ਜਾਂ ਰਿਸ਼ਤੇਦਾਰ, ਉਹਨਾਂ ਨੂੰ ਤੁਹਾਡੇ ਵਿੱਚ ਕੀ ਚੇਂਜਸ ਪਹਿਲਾਂ ਦੇ ਨਾਲੋਂ ਨਜ਼ਰ ਆਏ ਨੇ?
ਦੇਖੋ, ਮੈਂ ਆਪਣੇ ਬਾਰੇ ਪਹਿਲਾਂ ਗੱਲ ਕਰ ਸਕਦਾ ਕਿ ਇੱਕ ਜਿਹੜੀ ਪੇਸ਼ੈਂਸ ਹੁੰਦੀ ਉਹ ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ।
ਜੀ। ਹੂੰ
ਕਿ ਐਂਜ਼ਾਈਟੀ ਦਾ ਮੈਂ ਸ਼ਾਇਦ ਮੈਂ ਵੀ ਸ਼ਿਕਾਰ ਰਿਹਾ, ਮੈਂ ਸਟ੍ਰੈਸ, ਡਿਪਰੈਸ਼ਨ ਸਭ ਮਹਿਸੂਸ ਕੀਤੇ ਆਪਣੀ ਜ਼ਿੰਦਗੀ 'ਚ। ਤੋ ਉਹ ਦੇਖ ਕੇ ਹੀ ਮੈਂ ਧੀਰੇ ਧੀਰੇ ਉਸ ਤੇ ਕੰਮ ਕਰਨਾ ਸ਼ੁਰੂ ਕੀਤਾ ਤੇ ਫਿਰ ਮੈਂ ਅੱਜ ਇਸ ਸਟੇਜ ਤੇ ਆਪਣੇ ਆਪ ਨੂੰ ਲਿਆਇਆ। ਤੇ ਪਿੱਛੇ ਮੁੜ ਕੇ ਜਦੋਂ ਮੈਂ ਦੇਖਦਾ, ਮੈਂ ਕਿੱਦਾਂ ਦੀ ਜ਼ਿੰਦਗੀ ਜੀ ਰਿਹਾ ਸੀਗਾ, ਮੈਨੂੰ ਖੁਦ ਥੋੜ੍ਹੀ ਹੱਸੀ ਆਉਂਦੀ ਹੈ, ਲੇਕਿਨ ਇੱਕ ਸੰਤੁਸ਼ਟੀ ਵੀ ਆਉਂਦੀ ਹੈ, ਸ਼ੁਕਰਾਨਾ ਵੀ ਆਉਂਦਾ ਹੈ ਕਿ ਰੱਬ ਨੇ ਮੇਰੀ ਹੱਥ ਫੜ ਲਿਆ ਔਰ ਮੈਨੂੰ ਇੱਕ ਸਹੀ ਲਾਈਫ, ਸਹੀ ਦਿਸ਼ਾ ਦੀ ਤਰਫ ਲਿਆਇਆ।
ਹੂੰ
ਹੁਣ ਜਿੱਥੇ ਕੋਈ ਵੀ ਕੁਛ ਵੀ ਨਹੀਂ ਹੈ, ਨਾ ਫਿਊਚਰ ਹੈ, ਨਾ ਪਾਸਟ ਹੈ, ਨਾ ਸਹੀ ਨਾ ਗਲਤ, ਨਾ ਸਫਲਤਾ ਨਾ ਅਸਫਲਤਾ, ਕਿਉਂਕਿ ਹੁਣ ਮੈਂ ਕਹਿ ਸਕਦਾ ਕਿ ਜ਼ਿੰਦਗੀ ਬਸ ਪਤਾ ਨਹੀਂ ਕਿੰਨੀ ਕੁ ਹੈਗੀ ਹੈ, ਉਹਨੂੰ ਸ਼ਾਂਤੀ ਨਾਲ, ਸਕੂਨ ਨਾਲ, ਆਨੰਦ ਨਾਲ ਜੀ ਲੈਣਾ ਚਾਹੀਦਾ। ਨਾ ਕਿਸੇ ਨੂੰ ਡਿਸਟਰਬ ਕਰੋ, ਨਾ ਕਿਸੇ ਨੂੰ ਇੰਨੇ ਰਾਈਟਸ ਦਿਓ ਕਿ ਉਹ ਤੁਹਾਨੂੰ ਡਿਸਟਰਬ ਕਰ ਸਕੇ।
ਹੂੰ
ਜ਼ਿੰਦਗੀ ਇਹੀ ਮੈਂ ਹੈ ਤੋ ਹੁਣ ਸ਼ਾਂਤ ਹੈ, ਮੈਨੂੰ ਆਸ ਹੈ ਕਿ ਮੇਰਾ ਪਰਿਵਾਰ ਖੁਸ਼।
ਹੂੰ ਜੀ ਜੀ ਬਿਲਕੁਲ, ਉਹ ਚੀਜ਼ ਸਾਫ਼ ਝਲਕਦੀ ਹੈਗੀ ਕਿ ਤੁਸੀਂ ਕਿੰਨਾ ਕਿੰਨਾ ਕੁ ਠਹਿਰਾਵ ਹੈ ਤੁਹਾਡੇ ਅੰਦਰ। ਤਾਂ ਯਾਨੀ ਆਪਾਂ ਕਹਿ ਸਕਦੇ ਹਾਂ ਕਿ ਹੁਣ ਤੁਹਾਨੂੰ ਖੁਦ ਨੂੰ ਹੁਣ ਵਾਲਾ ਜੋ ਅਜੇ ਮੋਕਸ਼ਾ ਜੀ ਨੇ ਉਹ ਤੁਹਾਨੂੰ ਹੁਣ ਜ਼ਿਆਦਾ ਪਸੰਦ ਨੇ ਜੋ ਪਹਿਲਾਂ ਸੀਗੇ।
ਹਾਂਜੀ, ਮੈਂ ਲੇਕਿਨ ਨਾ ਅਹ, ਦੇਖੋ, ਮੈਂ ਬਹੁਤ ਬੁਰੀ ਆਦਤਾਂ ਚ ਪਾਇਆ, ਮੈਨੂੰ ਲਾਭ ਨਹੀਂ ਹੈ।
ਜੀ। ਹੂੰ
ਮੈਂ ਅਹ, ਜਦੋਂ ਤੀਹ ਸਾਲ ਦੀ ਉਮਰ ਤੱਕ ਮੈਂ ਜੋ ਕਰਨਾ ਸੀ ਉਹ ਮੈਂ ਕੀਤਾ ਹੈ, ਮਤਲਬ ਜੋ ਜੋ ਅੱਜ ਦੀ ਜਨਰੇਸ਼ਨ ਦੇਖਦੇ ਆ ਉਹ ਸਭ ਮੈਂ ਕੀਤਾ ਹੈ, ਪੀਣਾ ਸਾਰਾ ਕੁਛ ਹੈ।
ਜੀ। ਹੂੰ
ਲੇਕਿਨ ਤੀਹ ਸਾਲ ਦੀ ਉਮਰ 'ਚ ਮੈਨੂੰ ਇੱਕ ਪਹਿਲਾ ਜਿਹੜਾ ਵਿਚਾਰ ਆਇਆ ਕਿ ਇਹ ਮੈਂ ਕਿਸ ਪਾਸੇ ਜਾ ਰਿਹਾ, ਤਾਂ ਮੇਰੀ ਜ਼ਿੰਦਗੀ ਏਦਾਂ ਕੋਈ ਅੱਧੇ ਔਰ ਇਹ ਤਾਂ
ਹੂੰ ਜੀ।
ਜਨਮ ਲੈਣ ਦਾ ਮੇਰਾ ਜਿਹੜਾ ਇੱਕ ਉਹ ਹੈ, ਮਕਸਦ ਹੈ, ਉਹ ਸ਼ਾਇਦ ਇਹ ਤਾਂ ਨਹੀਂ ਹੈਗਾ। ਬਸ ਉਹ ਇੱਕ ਸੋਚ ਨੇ ਮੇਰੀ ਜ਼ਿੰਦਗੀ ਬਦਲਤੀ। ਉਸ ਤੋਂ ਬਾਅਦ ਫਿਰ ਮੈਂ ਅ, ਕੰਮ ਕਰਦਾ ਰਿਹਾ ਆਪਣੇ ਤੇ।
ਹੂੰ
ਮੈਨੂੰ ਸਭ ਤੋਂ ਜ਼ਿਆਦਾ ਸਾਥ ਦਿੱਤਾ ਹੈ ਗਿਆਨ ਨੇ ਤੇ ਧਿਆਨ ਨੇ। ਮੈਂ ਆਪਣਾ ਧਿਆਨ ਨਹੀਂ ਪਿਛਲੇ ਪੱਚੀ ਸਾਲਾਂ 'ਚ।
ਹੂੰ
ਮੈਨੂੰ ਜਦੋਂ ਮੌਕਾ ਮਿਲਦਾ ਮੈਂ ਦਿਨ 'ਚ ਇੱਕ ਵਾਰੀ ਧਿਆਨ ਜ਼ਰੂਰ ਕਰ ਲੈਂਦਾ। ਉਹਦੇ ਕਰਕੇ ਮੇਰੇ 'ਚ ਬਦਲਾਵ ਆਉਂਦਾ ਚਲਾ ਗਿਆ। ਹੁਣ ਮੈਂ ਕਹਿ ਸਕਦਾ ਕਿ ਰੱਬ ਦੀ ਮਿਹਰ ਹੈ ਪੂਰੀ।
ਜੀ ਆ, ਤਾਂ ਜਿਵੇਂ ਅਸੀਂ ਅਕਸਰ ਹੀ ਦੇਖਦੇ ਹੁੰਦੇ ਆ, ਅਸੀਂ ਆਪਣੇ ਘਰ ਦੇ ਵਿੱਚ ਦੇਖਦੇ ਆ, ਜਿਹੜੇ ਬਜ਼ੁਰਗ ਨੇ, ਦਾਦੀ ਨਾਨੀ ਹੋ ਗਏ, ਦਾਦਾ ਹੋ ਗਏ, ਉਹ ਜਦੋਂ ਬਜ਼ੁਰਗ ਹੁੰਦੇ ਨੇ ਉਦੋਂ ਸਪਿਰਚੁਅਲੀ ਬਹੁਤ ਜ਼ਿਆਦਾ ਕਨੈਕਟ ਹੁੰਦੇ ਨੇ। ਲੇਕਿਨ ਅ, ਜਵਾਨੀ ਦੇ ਦੌਰ ਦੇ ਵਿੱਚ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ, ਤੀਹ ਤੋਂ ਪਹਿਲਾਂ ਤੁਸੀਂ ਹੋਰ ਕੁਝ ਸੀਗੇ ਲੇਕਿਨ ਹੁਣ ਕੁਝ ਹੋਰ ਹੋ। ਤਾਂ ਕੀ ਅਧਿਆਤਮਕ ਵੱਲ ਜਾਂ ਸਪਿਰਚੁਅਲੀ ਕਨੈਕਟ ਹੋਣ ਦੇ ਲਈ ਇੱਕ ਉਮਰ ਜੋ ਹੈ ਉਹ ਮਾਇਨੇ ਰੱਖਦੀ ਹੈ? ਜਿਵੇਂ ਹੁਣ ਜਿਹੜੇ ਬਜ਼ੁਰਗ ਨੇ ਉਹ ਜਦੋਂ ਬਜ਼ੁਰਗ ਹੋ ਜਾਂਦੇ ਨੇ ਤਾਂ ਉਹ ਜ਼ਿਆਦਾ ਸਪਿਰਚੁਅਲੀ ਕਨੈਕਟ ਹੁੰਦੇ ਨੇ। ਤਾਂ ਕੀ ਲੱਗਦਾ ਹੈ ਕਿ ਬਜ਼ੁਰਗ ਹੋਣ ਤੇ ਹੀ ਸਾਨੂੰ ਸਪਿਰਚੁਅਲੀ ਕਨੈਕਟ ਹੋਣਾ ਚਾਹੀਦਾ ਹੈ ਜਾਂ ਸਾਨੂੰ ਅ, ਜਿਵੇਂ ਤੁਸੀਂ ਤੀਹ ਦੀ ਉਮਰ ਦੇ ਵਿੱਚ ਚੇਂਜ ਤੁਹਾਡੀ ਜ਼ਿੰਦਗੀ ਦੇ ਵਿੱਚ ਆਇਆ ਸੀ ਉਦੋਂ ਵੀ ਹੋ ਸਕਦੇ ਆ? ਕਿਹੜਾ ਅ, ਸਹੀ ਉਮਰ ਕੀ ਹੈ?
ਇਹਦੀ ਕੋਈ ਉਮਰ ਨਹੀਂ, ਇਹ ਤੁਹਾਡੇ ਅਨੁਭਵ ਦੀ ਜ਼ਿੰਦਗੀ ਨੂੰ ਕਿੱਦਾਂ ਦੇਖਦੇ ਹੋ ਕਿ ਤੁਸੀਂ ਜੋ ਵੀ ਆਪਣੇ ਕਰਮ ਕੀਤੇ ਆ ਹਜੇ ਤੱਕ, ਠੀਕ ਹੈ, <coughs> ਸੌਰੀ,
ਹੂੰ ਹੂੰ ਜੀ।
ਹਜੇ ਤੱਕ ਜੋ ਪਿਛਲੀ ਜ਼ਿੰਦਗੀ 'ਚ ਕਰਮ ਕੀਤੇ ਆ ਉਹਦਾ ਕੀ ਪਰਿਣਾਮ ਤੁਹਾਨੂੰ ਤੁਹਾਡੇ ਸਾਹਮਣੇ ਆਇਆ, ਤੁਹਾਨੂੰ ਉਹ ਬੜੇ ਧਿਆਨ ਨਾਲ ਦੇਖਣੇ ਪੈਣਗੇ ਕਿ ਤੁਸੀਂ ਉਹ ਸਭ ਕਰਕੇ ਵੀ ਆਪਣੀ ਖੁਸ਼ੀ ਲਈ ਉਹ ਸਭ ਕੀਤਾ, ਕਿਆ ਉਹ ਖੁਸ਼ੀ ਪਾਈ ਤੁਸੀਂ, ਕਿਆ ਉਹ ਸਕੂਨ ਆਇਆ ਤੁਹਾਡੀ ਜ਼ਿੰਦਗੀ ਉਪਲਬਧ ਹੋਈ, ਨਹੀਂ ਹੋਈ ਤਾਂ ਫਿਰ ਉਹ ਕੁਝ ਗਲਤ ਹੁਆ ਮੇਰੇ ਕੋਲੋਂ ਜੋ ਮੈਂ ਅੱਗੇ ਉਹ ਰਿਪੀਟ ਨਹੀਂ ਕਰਨਾ।
ਹੂੰ ਹੂੰ
ਜਦੋਂ ਤੁਸੀਂ ਆਪਣੇ ਆਪ ਨੂੰ ਪਾਲਿਸ਼ ਕਰਨ ਦੀ ਤਰਫ ਚੱਲਦੇ ਹੋ ਕਿ ਠੀਕ ਹੈ, ਜੋ ਗਲਤੀਆਂ ਹੋਈਆਂ ਹੋਈਆਂ, ਹੁਣ ਮੈਂ ਅੱਗਿਓਂ ਐਸੀ ਕੋਈ ਗਲਤੀ ਨਹੀਂ ਕਰਨੀ, ਕੋਈ ਐਸਾ ਕਰਮ ਨਹੀਂ ਬਣਾਉਣਾ ਜਿਹਦੇ ਲਈ ਮੈਨੂੰ ਭੁਗਤਾਨ ਦੇਣਾ ਪੜੇ, ਮੈਨੂੰ ਈਸ਼ਵਰ ਨੂੰ, ਰੱਬ ਨੂੰ ਜਵਾਬ ਦੇਣਾ ਪਵੇ।
ਹੂੰ
ਜਦੋਂ ਤੁਸੀਂ ਇਹ ਚੁਕੰਨੇ ਹੋ ਜਾਂਦੇ ਹੋ ਆਪਣੇ ਹੀ ਜੀਵਨ ਦੇ ਬਾਰੇ, ਫਿਰ ਤੁਸੀਂ ਸਹੀ ਰਾਹ ਪਕੜਨੀ ਸ਼ੁਰੂ ਕਰ ਦਿੰਦੇ ਹੋ।
ਹੂੰ
ਤਾਂ ਇਹ ਉਮਰ ਦਾ ਨਹੀਂ ਹੈ, ਇਹ ਤੁਹਾਡੇ ਅਨੁਭਵ ਹੈ, ਤੁਹਾਡਾ ਆਪਣਾ ਨਜ਼ਰੀਆ ਆਪਣੇ ਜੀਵਨ ਦੇ ਬਾਰੇ, ਆਪਣਾ ਦ੍ਰਿਸ਼ਟੀਕੋਣ ਹੈ ਕਿ ਮੈਂ ਕਿੱਦਾਂ ਦਾ ਜੀਵਨ ਜੀ ਕੇ ਮੈਨੂੰ ਕੀ ਮਿਲਿਆ ਤੇ ਹੁਣ ਮੈਨੂੰ ਕਿੱਦਾਂ ਦਾ ਜੀ।
ਜੀ ਹਾਂ ਸਵਾਮੀ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਧਿਆਨ ਤੁਸੀਂ ਹਮੇਸ਼ਾ ਕਰਦੇ ਹੋ, ਜਿਸ ਦੇ ਨਾਲ ਤੁਸੀਂ ਸਪਿਰਚੁਅਲੀ ਵੀ ਕਨੈਕਟ ਰਹਿੰਦੇ ਹੋ, ਤੁਹਾਨੂੰ ਮਨ ਦੀ ਸ਼ਾਂਤੀ ਵੀ ਮਿਲਦੀ ਹੈ, ਤੇ ਯਾਨੀ ਕਿ ਮੈਡੀਟੇਸ਼ਨ ਜੋ ਹੈ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰਦੀ ਹੈ। ਤਾਂ ਜਿਹੜੇ ਅੱਜਕੱਲ ਦੇ ਲੋਕ ਨੇ, ਸਪੈਸ਼ਲੀ ਗੱਲ ਕਰਾਂਗੇ ਯੂਥ ਦੀ, ਕਿਉਂਕਿ ਯੂਥ ਨੂੰ ਸਪਿਰਚੁਅਲੀ ਕਨੈਕਟ ਕਿਵੇਂ ਹੋਣਾ ਨਹੀਂ ਪਤਾ, ਕਿਉਂਕਿ ਉਹ ਲਗਾਤਾਰ ਫੋਨ 'ਚ ਲੱਗੇ ਰਹਿੰਦੇ ਨੇ, ਸਵੇਰ ਉੱਠਦੇ ਨੇ, ਦੁਪਹਿਰ ਹੋਵੇ, ਰਾਤ ਹੋਵੇ, ਫੋਨ 'ਚ ਲੱਗੇ ਰਹਿੰਦੇ ਨੇ। ਤਾਂ ਜੇਕਰ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਅ ਲੈ ਕੇ ਆਉਣਾ ਹੈ ਤਾਂ ਬਦਲਾਅ ਕਿਵੇਂ ਲੈ ਕੇ ਆਉਣ, ਕਿਸ ਤਰੀਕੇ ਦੇ ਨਾਲ ਠਹਿਰਾਵ ਲੈ ਕੇ ਆਉਣ, ਕਿਸ ਤਰੀਕੇ ਦੇ ਨਾਲ ਮਨ ਦੀ ਸ਼ਾਂਤੀ ਉਹਨਾਂ ਨੂੰ ਮਿਲੇ? ਕਿਉਂਕਿ ਤੁਸੀਂ ਬਹੁਤ ਸਾਰੇ ਬੱਚਿਆਂ ਨੂੰ, ਲੋਕਾਂ ਨੂੰ ਜੋ ਤੁਹਾਡੇ ਤੱਕ ਪਹੁੰਚਦੇ ਨੇ, ਉਹਨਾਂ ਤੋਂ ਉਹਨਾਂ ਨੂੰ ਤੁਸੀਂ ਸਿੱਖਿਆ ਦਿੰਦੇ ਹੋ ਕਿ ਕਿਵੇਂ ਸ਼ਾਂਤੀ ਪਾਉਣੀ ਹੈਗੀ, ਤੇ ਤੁਸੀਂ ਜਾਂਦੇ ਜਾਂਦੇ ਦਰਸ਼ਕਾਂ ਨੂੰ ਟਿਪਸ ਤੇ ਕੁਝ ਜੋ ਟ੍ਰਿਕਸ ਨੇ ਉਹ ਦੱਸ ਦਿਓ ਤਾਂ ਜੋ ਉਹ ਆਪਣੀ ਜ਼ਿੰਦਗੀ ਦੇ ਵਿੱਚ ਘਰ ਬੈਠੇ ਬਦਲਾਅ ਲੈ ਕੇ ਆ ਸਕਣ।
ਹਾਂਜੀ, ਪਹਿਲੀ ਗੱਲ ਤਾਂ ਮੈਂ ਨੂੰ ਇਹੀ ਹੈ ਕਿ ਤੁਹਾਡੇ ਕੋਲ ਹੈ ਪਰਿਵਾਰ ਜੋ ਮਿਲਿਆ ਵੀ ਉਹਦੇ 'ਚ ਹੀ ਪਹਿਲਾਂ ਤਾਂ ਸੰਤੁਸ਼ਟ ਹੋਣਾ ਸਿੱਖੋ। ਇਹ ਨਹੀਂ ਹੈ ਕਿ ਤੁਹਾਡੇ ਦੋਸਤਾਂ ਕੋਲ ਕੁਛ ਹੋਰ ਹੈ ਤੇ ਤੁਹਾਡੀ ਪੂਰੀ ਐਨਰਜੀ ਹੈ ਕਿ ਮੇਰੇ ਕੋਲ ਵੀ ਹੋਣਾ ਚਾਹੀਦਾ ਹੈ। ਤੁਹਾਨੂੰ ਆਪਣੇ ਪਰਿਵਾਰ ਨੂੰ ਉੱਥੇ ਸਪੋਰਟ ਕਰਨਾ ਚਾਹੀਦਾ, ਨਾ ਕਿ ਪਰਿਵਾਰ ਨੂੰ ਤਕਲੀਫ ਦੇਣੀ ਚਾਹੀਦੀ ਕਿ ਜੋ ਲੈ ਕੇ ਦਿਓ। ਤੁਹਾਨੂੰ ਇੱਕ ਸਮਝਦਾਰੀ, ਇੱਕ ਵਿਵੇਕ ਆਪਣੇ ਜੀਵਨ 'ਚ ਲਿਆਉਣਾ ਪਏਗਾ, ਇੱਕ ਪ੍ਰੈਕਟੀਕਲ ਹੋ ਕੇ ਚੱਲਣਾ ਪਏਗਾ ਕਿ ਮੇਰਾ ਪਰਿਵਾਰ ਕਿੱਦਾਂ ਦਾ ਜੀਵਨ ਜੀ ਰਿਹਾ, ਮੈਂ ਵੀ ਉੱਦਾਂ ਦਾ ਹੀ ਜੀਵਨ ਜੀਣਾ ਹੈ। ਮੈਂ ਆਪਣੇ ਦਮ ਤੇ ਅੱਗੇ ਜਾ ਕੇ ਜੋ ਮਰਜ਼ੀ ਕਰਾਂ ਤੇ ਮੈਨੂੰ ਇੰਤਜ਼ਾਰ ਕਰਨਾ ਚਾਹੀਦਾ, ਮੈਨੂੰ ਕੋਈ ਜਲਦੀ ਨਹੀਂ ਹੈ। ਔਰ ਮੈਂ ਦੇਖਦਾ ਕਿ ਜੋ ਅੱਜ ਰਿਸ਼ਤੇ ਵੀ ਯੂਥ 'ਚ ਬਣ ਰਹੇ ਹੈ, ਉਹ ਬਹੁਤ ਜਲਦੀ ਬਣਦੇ ਆ, ਟੁੱਟ ਜਾਂਦੇ ਆ ਔਰ ਸ਼ਿਫਟਿੰਗ ਜਾਂਦੀ ਹੈ।
ਹੂੰ
ਤੋ ਇਹ ਵੀ ਇੱਕ ਚੀਜ਼ ਹੈ ਕਿ ਜਿਹੜੇ ਉਹਨਾਂ ਨੂੰ ਪੂਰਾ ਧਿਆਨ ਉਹਨਾਂ ਦੇ ਬਾਹਰ ਹੀ ਰਹਿੰਦਾ ਹੈ, ਇੱਕ ਗੁੱਸਾ ਉਹਨਾਂ ਦੇ ਅੰਦਰ ਆ ਜਾਂਦਾ ਹੈ ਦੂਜੇ ਦੇ ਪ੍ਰਤੀ ਕਿ ਜੋ ਵੀ ਰਿਸ਼ਤੇ ਚੋਂ ਨਿਕਲ ਕੇ ਆਇਆ ਉਹ 'ਚ ਦੂਜੇ ਦੀ ਗਲਤੀਆਂ ਦੇਖਦੇ ਹੈ, ਦੂਜੇ ਦੇ ਦੋਸ਼ ਦੇਖਦੇ ਹੈ, ਉਹਨਾਂ ਨੂੰ ਆਪਣਾ ਦੋਸ਼, ਆਪਣੀ ਗਲਤੀਆਂ ਦਿਖਦੀ ਨਹੀਂ ਹੈਗੀ। ਤਾਂ ਮੈਂ ਉਹਨਾਂ ਨੂੰ ਕਹੂੰਗਾ ਕਿ ਜ਼ਿੰਦਗੀ 'ਚ ਜੋ ਵੀ ਅਗਰ ਜਿੱਥੇ ਅੱਛਾ ਅਨੁਭਵ ਨਹੀਂ ਹੁੰਦਾ ਦੂਜੇ, ਤਾਂ ਪਹਿਲਾਂ ਆਪਣੇ 'ਚ ਦੇਖਣ ਕਿ ਉਹ 'ਚ ਉਹਨਾਂ ਦੀ ਕੀ ਗਲਤੀ ਹੈ, ਉਹ ਉਹ ਕੀ ਸੋਚਦੇ ਆ ਇਸ ਰਿਸ਼ਤੇ ਬਾਰੇ, ਉਹ ਕਿੱਦਾਂ ਇਸ ਰਿਸ਼ਤੇ ਨੂੰ ਬਚਾ ਸਕਦੇ ਆ।
ਹੂੰ
ਕਿਉਂਕਿ ਪ੍ਰੇਮ ਇਹ ਤਾਂ ਹੈ ਨਹੀਂ ਕਿ ਅੱਜ ਹੋਇਆ ਔਰ ਕੱਲ੍ਹ ਨਿਕਲ ਗਿਆ, ਉਹਨੂੰ ਮੈਂ ਪ੍ਰੇਮ ਨਹੀਂ ਮੰਨਦਾ, ਉਹਨੂੰ ਮੈਂ ਵਾਸਨਾ ਮੰਨਦਾ। ਪਹਿਲਾਂ ਦੇਖਣ ਕਿ ਵਾਕਈ ਪ੍ਰੇਮ ਉਹ ਹੈ ਕਿ ਜੇ ਮੈਂ ਕਿਸੇ ਲਈ ਜਿਹੜਾ ਦੂਸਰਾ ਬੰਦਾ ਉਹਦੇ ਲਈ ਮੈਂ ਪੂਰਾ ਆਪਣਾ ਜੋ ਦੇ ਸਕਦਾ ਉਹਨੂੰ ਦੇਵਾਂ। ਇਹ ਨਹੀਂ ਹੈ ਕਿ ਮੈਂ ਲੈਣ ਵੱਲ ਜਾਵਾਂ, ਸ਼ਿਕਾਇਤਾਂ ਵੱਲ ਜਾਵਾਂ, ਮੈਂ ਪ੍ਰੇਮ ਨੂੰ ਦੇਣ ਵੱਲ ਜਾਵਾਂ। ਔਰ ਮੈਂ ਕਹਿੰਦਾ ਮਿਹਨਤ ਔਰ ਇਮਾਨਦਾਰੀ ਇਹ ਜ਼ਿੰਦਗੀ ਜ਼ਰੂਰ ਹੋਣਾ ਚਾਹੀਦੇ ਹੈ।
ਹੂੰ
ਇਹਦੇ ਨਾਲ ਹੀ ਸਕੂਨ ਔਰ ਸ਼ਾਂਤੀ ਆਉਂਦੀ ਹੈ। ਕਿਸੇ ਨੂੰ ਚੋਟ ਪਹੁੰਚਾ ਕੇ, ਕਿਸੇ ਨੂੰ ਦੁੱਖ ਦੇ ਕੇ ਅਗਰ ਕੁਛ ਲੈ ਵੀ ਲਿਆ ਤਾਂ ਤੋ ਜ਼ਿੰਦਗੀ ਨੂੰ ਸਮਝੋ ਕਿ ਜ਼ਿੰਦਗੀ ਇੱਕ ਦਿਨ ਚਲੀ ਜਾਣੀ ਹੈ, ਚਾਹੇ ਜਿੱਦਾਂ ਦੀ ਵੀ ਹੋਵੇ, ਚਾਹੇ ਬਹੁਤ ਵਧੀਆ ਤੁਸੀਂ ਲਗਜ਼ਰੀ ਹੋਵੇ ਤੁਹਾਡੇ ਕੋਲ ਜਾਂ ਨਾ ਵੀ ਹੋਵੇ, ਜ਼ਿੰਦਗੀ ਚਲੀ ਜਾਣੀ ਹੈ, ਲੇਕਿਨ ਜ਼ਿੰਦਗੀ ਦੇ ਵਿੱਚ ਤਾਂ ਸ਼ਾਂਤੀ ਜ਼ਰੂਰ ਚਾਹੀਦੀ, ਠਹਿਰਾਵ ਜ਼ਰੂਰ ਹੋਣਾ ਚਾਹੀਦਾ।
ਜੀ। ਹੂੰ।
ਚੀਜ਼ਾਂ ਨਹੀਂ ਮਿਲੀਆਂ ਤਾਂ ਕੱਲ੍ਹ ਨੂੰ ਅਸੀਂ ਆਪਣੇ ਦਮ ਤੇ ਫਿਰ ਲੈ ਲਾਂਗੇ, ਕੀ ਪ੍ਰੋਬਲਮ ਹੈ?
ਜੀ, ਬਿਲਕੁਲ ਬਿਲਕੁਲ।
ਇਹ ਸਭ ਹੋਣਾ ਚਾਹੀਦਾ।
ਜੀ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸਵਾਮੀ ਜੀ, ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆਏ ਤੇ ਮੈਨੂੰ ਉਮੀਦ ਜ਼ਰੂਰ ਹੈ ਕਿ ਤੁਹਾਡੇ ਤੋਂ ਜੋ ਸਾਡੀ ਆਡੀਅੰਸ ਹੈ ਉਹਨਾਂ ਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ। ਤਾਂ ਜਿਵੇਂ ਸਵਾਮੀ ਜੀ ਜੋ ਕਿ ਅਧਿਆਤਮਿਕ ਗੁਰੂ ਨੇ, SwamiAjayMoksha ਜੀ, ਜੋ ਕਿ ਫ੍ਰੀ ਸੈਸ਼ਨ ਵੀ ਦਿੰਦੇ ਨੇ ਲੋਕਾਂ ਨੂੰ, ਜੋ ਹੈ ਮੈਡੀਟੇਟ ਕਿਵੇਂ ਕਰਨਾ ਹੈ, ਕਿਵੇਂ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਂਤੀ ਬਣਾ ਕੇ ਰੱਖਣੀ ਹੈ, ਠਹਿਰਾਵ ਲੈ ਕੇ ਆਉਣਾ ਹੈ, ਕਿਸ ਤਰੀਕੇ ਦੇ ਨਾਲ ਤੁਸੀਂ ਸਟ੍ਰੈਸ, ਡਿਪਰੈਸ਼ਨ ਦੂਰ ਕਰ ਸਕਦੇ ਹੋ, ਇਹ ਸਾਰੇ ਜੋ ਹੈ ਜੋ ਲੋਕਾਂ ਨੂੰ ਸੁਜੈਸਟ ਕਰਦੇ ਨੇ, ਲੋਕਾਂ ਨੂੰ ਰਾਹ ਪੱਧਰਾ ਦਿੰਦੇ ਨੇ। ਤੇ ਵਾਕਈ ਜੇਕਰ ਗੱਲ ਕੀਤੀ ਜਾਵੇ ਰਿਸ਼ਤਿਆਂ ਦੀ ਤਾਂ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਸਤਿਕਾਰ ਦੀ ਲੋੜ ਹੈ, ਜਿਹੜੇ ਨੌਜਵਾਨ ਨੇ ਉਹਨਾਂ ਨੂੰ ਅਧਿਕਾਰ ਦੀ ਲੋੜ ਹੈ, ਜੇਕਰ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਬੱਚਿਆਂ ਨੂੰ ਲੋੜ ਹੈਗੀ ਪਿਆਰ ਦੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਜੇਕਰ ਧਿਆਨ ਦੇ ਵਿੱਚ ਰੱਖਿਆ ਜਾਵੇ ਤਾਂ ਰਿਸ਼ਤੇ ਕਈ ਹੱਦ ਤੱਕ ਸੁਧਰ ਸਕਦੇ ਨੇ। ਜਿਸ ਤਰੀਕੇ ਨਾਲ ਪਹਿਲਾਂ ਦੇ ਸਮਿਆਂ ਦੇ ਵਿੱਚ ਰਿਸ਼ਤਿਆਂ ਦੇ ਵਿੱਚ ਪਿਆਰ ਨਜ਼ਰ ਦੇਖਣ ਨੂੰ ਮਿਲਦਾ ਸੀ, ਪਿਆਰ ਨਜ਼ਰ ਆਉਂਦਾ ਸੀ, ਉਸੇ ਤਰੀਕੇ ਦਾ ਰਿਸ਼ਤਾ ਹੁਣ ਵੀ ਕਾਇਮ ਹੋ ਸਕਦਾ ਹੈ। ਜ਼ਰੂਰਤ ਸਿਰਫ ਇੰਨੀ ਕੁ ਹੈ ਕਿ ਸੋਸ਼ਲ ਮੀਡੀਆ ਤੋਂ ਥੋੜ੍ਹੀ ਜਿਹੀ ਦੂਰੀ, ਫੋਨ ਤੋਂ ਦੂਰੀ ਬਣਾ ਕੇ ਤੁਸੀਂ ਬਜ਼ੁਰਗਾਂ ਦੇ ਨਾਲ, ਨੌਜਵਾਨਾਂ ਦੇ ਨਾਲ, ਬੱਚਿਆਂ ਦੇ ਨਾਲ ਪਿਆਰ ਕਰੋ, ਸਤਿਕਾਰ ਦੇ ਨਾਲ ਰਹੋ ਤੇ ਜੋ ਉਹਨਾਂ ਦੇ ਹੱਕ ਨੇ ਉਹਨਾਂ ਨੂੰ ਜੇਕਰ ਹੱਕ ਦਓਗੇ ਤਾਂ ਪੂਰੀ ਜ਼ਿੰਦਗੀ ਤੁਸੀਂ ਖੁਸ਼ਹਾਲੀ ਦੇ ਨਾਲ ਜੀ ਸਕਦੇ ਹੋ। ਫਿਲਹਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੈਨੂੰ ਯਾਨੀ ਕਵਿਤਾ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।